ਵੱਡਾ ਐਲਾਨ ਤੁਸੀਂ ਅੱਜ ਕਰਤਾ ਕਿ ਦਿੱਲੀ ਵੱਲ ਚੱਲਾਂਗੇ। ਦਿੱਲੀ ਜਾਣਾ ਇੰਨਾ ਸੌਖਾ ਹੈ ਤੁਹਾਨੂੰ ਲੱਗਦਾ? ਪਹਿਲਾਂ ਇੱਕ ਵਾਰੀ ਦਿੱਲੀ ਜਾ ਕੇ ਆਏ ਹੋ, ਹੁਣ ਤਾਂ ਸਰਕਾਰ ਵੀ ਪੂਰੀ ਸਖਤ ਹੋ ਗਈ ਹੋਣੀ ਆ, ਵੜਨ ਦੇਣਗੇ ਦਿੱਲੀ 'ਚ?
ਉਹ ਜਿੰਨੀਆਂ ਵੀ ਤਲਵਾਰਾਂ ਉਹ ਤਾਂ ਗਲੇ ਤੇ ਕਿਸਾਨ ਦੇ ਉਵੇਂ ਦੀਆਂ ਉਵੇਂ ਲਟਕਦੀਆਂ। ਜੇ ਪੰਦਰਾਂ ਵੀਹ ਦਿਨ ਹੋਰ ਬਹਿ ਜਾਂਦੇ ਤਾਂ ਕਿਹੜੀ ਨੌਬਤ ਆ ਗਈ ਸੀ? ਜਦੋਂ ਤੇਰਾਂ ਮਹੀਨੇ ਉੱਥੇ ਬੈਠੇ ਆ, ਤਾਂ ਅੱਜ ਜਿਹੜਾ ਦੁਬਾਰਾ ਲੜਾਈ ਲੜਨੀ ਪਈ ਸੈਂਟਰ ਸਰਕਾਰ ਨਾਲ, ਉਹਨਾਂ ਲੋਕਾਂ ਦੀ ਦੇਣ ਹੈਗੀ ਆ ਜਿਹੜੇ ਐਮਐਲਏ ਦੀ ਭੁੱਖ ਸੀ, ਜਿਨ੍ਹਾਂ ਨੂੰ ਮੰਤਰੀ ਦੀ ਭੁੱਖ ਸੀ ਔਰ ਜਿਹੜੇ ਸੀਐਮ ਦੀਆਂ ਕੁਰਸੀਆਂ ਦੀਆਂ ਖਾਤਰ ਨੱਠੇ ਭੱਜੇ ਫਿਰਦੇ।
ਭੰਗੜੇ ਪਾਉਂਦੇ ਆਏ ਉੱਥੋਂ, ਫਿਰ ਕੌਣ ਸੀ ਉਹ? ਉਹ ਕਿਸਾਨ ਨਹੀਂ ਸੀ ਹੈਗੇ? ਪਹਿਲਾਂ ਇੰਨਾ ਵੱਡਾ ਸੰਯੁਕਤ ਕਿਸਾਨ ਮੋਰਚਾ ਸੀ, ਫਿਰ ਪਾਟ ਗਈਆਂ ਜਥੇਬੰਦੀਆਂ, ਹੁਣ ਇੱਕ ਤੁਹਾਡਾ ਗੈਰ ਰਾਜਨੀਤਿਕ ਅਲੱਗ ਬਣ ਗਿਆ, ਰਾਜਨੀਤਿਕ ਉੱਧਰ ਰਹਿ ਗਿਆ। ਹੁਣ ਕੀ ਗਰੰਟੀ ਆ ਵੀ ਜਿਹੜੇ ਗੈਰ ਰਾਜਨੀਤਿਕ ਹੈ ਇਹਨਾਂ ਦਾ ਕੋਈ ਆਗੂ ਇਦਾਂ ਦਾ ਨਹੀਂ ਹੋਊਗਾ ਜਿਨ੍ਹਾਂ ਦੇ ਉੱਤੇ ਤੁਸੀਂ ਅੱਜ ਉਂਗਲਾਂ ਚੱਕਦੇ ਹੋ, ਉਹਨਾਂ ਵਰਗਾ ਨਹੀਂ ਨਿਕਲੂਗਾ?
ਜਿਹਨੇ ਵੀ ਕਿਸਾਨ ਨਾਲ ਧਰੋਹ ਕਮਾਇਆ ਉਹਦੇ ਕਦੇ ਦੀਵੇ ਨਹੀਂ ਜਗਣਗੇ। ਡਰਾਈਵਰ ਤੁਸੀਂ ਵੀ ਆ ਗੱਡੀ ਚਲਾਉਂਦੇ, ਡਰਾਈਵਰ ਅਸੀਂ ਵੀ ਆ, ਆਪ ਦੀ ਕਾਰ ਚਲਾਉਂਦੇ ਆ ਅਸੀਂ ਤਾਂ ਡਰਾਈਵਰ ਹੀ ਆ ਨਾ, ਸਕੂਟਰ ਚਲਾਉਂਦੇ ਆ ਡਰਾਈਵਰ ਹੀ ਆ ਨਾ, ਟਰੱਕ ਚਲਾਉਂਦੇ ਆ ਡਰਾਈਵਰ ਹੀ ਆ ਨਾ। ਕਿਹੋ ਜਿਹੇ ਕਾਨੂੰਨ ਲਿਆ ਕੇ ਦੇ ਰਹੇ ਆ? ਏਜੰਸੀ ਚੋਂ ਬਾਹਰ ਕੱਢਦੇ ਆ। ਅੱਜ ਪਹਿਲਾਂ ਇੱਕ ਸਾਲ ਦਾ ਪਾਲਿਸੀ ਕਰਦੇ ਹੁੰਦੇ ਸੀ, ਹੁਣ ਅੱਜ ਕੱਲ੍ਹ ਸ਼ਾਇਦ ਦੋ ਸਾਲ ਦੀ ਹੋਣ ਲੱਗ ਗਈ। ਉਹ ਤੋਂ ਬਾਅਦ ਕਿਹੜਾ ਬੀਮਾ ਕਰਾਉਂਦਾ? ਲੋਕਾਂ ਨੂੰ ਕਾਨੂੰਨ ਸਿਖਾਉਂਦੇ ਆ, ਆਪ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ।
ਪਰ ਲੋਕ ਕਹਿੰਦੇ ਆ ਵੀ ਤੁਸੀਂ ਸਾਨੂੰ ਲੈ ਜਾਂਦੇ ਹੋ ਭਾਈ ਉੱਥੇ, ਮੁੜ ਕੇ ਕਹਿ ਦਿੰਦੇ ਹੋ ਜਿਹੜੇ ਲਾਲ ਕਿਲੇ ਗਏ ਸੀ ਉਹ ਸਾਡੇ ਨਹੀਂ, ਅਸੀਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ, ਬਾਅਦ ਚ ਮੁੱਕਰ ਜਾਂਦੇ ਹੋ। ਭਰੋਸਾ ਕਿੱਦਾਂ ਕਰਨ ਲੋਕ ਫਿਰ?
ਜਦੋਂ ਕਿਸਾਨ ਆਗੂ ਸਿਆਸਤ ਵਾਲੇ ਪਾਸੇ ਨੂੰ ਜਾਊਗਾ ਤਾਂ ਉਹ ਪੰਜਾਬ ਦਾ ਜਾਂ ਹਰ ਸਟੇਟ ਦਾ ਬੇੜਾ ਗਰਕ ਕਰੂਗਾ। ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ, ਬਾਬਾ ਬੰਦਾ ਸਿੰਘ ਬਹਾਦਰ ਨੇ ਆਪਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਤੇ ਅੱਜ ਆਪਾਂ ਮਰਨੇ ਤੋਂ ਡਰ ਗਏ। ਜਿਹੜੇ ਪੰਜਾਬ ਤੋਂ ਨਹੀਂ ਜਾਣਗੇ ਤੇਰਾਂ ਫਰਵਰੀ ਨੂੰ, ਇਹਨਾਂ ਦੀ ਕਿਹੜੇ ਗਾਰੰਟੀ ਲਿਖ ਕੇ ਵੀ ਤੁਸੀਂ ਸੌ ਸਾਲ ਦੇ ਮਰੋਗੇ? ਪਾਣੀ ਦੀਆਂ ਵਿਛਾੜਾਂ ਵੀ ਪੈਣਗੀਆਂ, ਲਾਠੀ ਚਾਰਜ ਵੀ ਹੋਊਗਾ, ਗੋਲੀਆਂ ਵੀ ਚੱਲਣਗੀਆਂ। ਗੋਲੀਆਂ ਬੰਦਿਆਂ ਦੇ ਹੀ ਲੱਗਦੀਆਂ, ਕਿਹੜੇ ਜਾਨਵਰਾਂ ਦੇ ਲੱਗਦੀਆਂ? ਇਹ ਜਾਣਾ ਪਊਗਾ, ਮਜਬੂਰੀ ਆ ਕਿਸਾਨ।
ਉੱਥੇ ਹੀ ਜਾਣਾ ਹੈ, ਪੰਜਾਬ ਵਾਲੀ ਸਰਕਾਰ ਹੁਣ ਤੁਹਾਡੇ ਨਾਲ ਰਹੂਗੀ।
ਦਾ ਵੀ ਬਾਨਵੇਂ ਐਮਐਲਏ ਬੱਸ 'ਚ ਬੈਠੇ ਆ, ਮੰਤਰੀ, ਮੁੱਖ ਮੰਤਰੀ, ਸਟੀਅਰਿੰਗ ਦਿੱਲੀ ਹੱਥ ਆ, ਜਿੱਧਰ ਨੂੰ ਦਿਲ ਕਰਦਾ ਉਹ ਮੋੜ ਲੈਂਦੇ ਆ। ਹੜ੍ਹਾਂ ਨਾਲ ਮਾਲੀ ਨੁਕਸਾਨ ਵੀ ਹੋਇਆ, ਜਾਨੀ ਨੁਕਸਾਨ ਵੀ ਹੋਇਆ, ਕਿਹਨੂੰ ਮੁਆਵਜ਼ਾ ਮਿਲਿਆ ਜੀ? ਲੰਪੀ ਸਕਿਨ ਦੇ ਸ਼ੈੱਡਾਂ ਦੇ ਸ਼ੈੱਡ ਖਾਲੀ ਹੋ ਗਏ। ਸਰਕਾਰ ਸਾਡੇ ਨਾਲ ਮੰਨੀ ਆ ਤੀਹ ਹਜ਼ਾਰ ਪਸ਼ੂ ਦਾ ਦੇਣਾ, ਤੇ ਵਾਅਦਾ ਹੀ ਰਹਿ ਗਿਆ ਨਾ। ਕਿੱਥੇ ਗਿਆ bhagwant mann, ਕਿੱਥੇ ਗਿਆ ਬਦਲਾਅ, ਕਿੱਥੇ ਗਏ ਵਾਅਦੇ, ਕਿੱਥੇ ਗਏ ਜਿਹੜੇ ਕਹਿਣ ਤੇ ਵੀ ਮੁਆਵਜ਼ਾ ਪਹਿਲਾਂ ਮਿਲੂਗਾ, ਗਰਦੌਰੀਆਂ ਬਾਅਦ ਚ ਹੋਣਗੀਆਂ।
ਉਹ ਕਹਿੰਦੇ ਹੁੰਦੇ ਵੀ ਸਬਰ ਰੱਖੋ, ਜਰਾ ਸਬਰ ਰੱਖੋ, ਮੇਰੀ ਉਂਗਲਾਂ ਦੇ ਉੱਤੇ, ਟਿਪਸ ਦੇ ਉੱਤੇ ਹੈ ਸਾਰਾ ਕੁਝ।
ਇੱਕ ਗੱਲ ਕਹਿੰਦੇ ਆ ਵੀ ਇਹ ਕਿਤੇ ਜਗ੍ਹਾ ਦੇਖ ਕੇ ਨਹੀਂ, ਇਹ ਵਜ੍ਹਾ ਦੇਖ ਕੇ ਨਹੀਂ, ਜਗ੍ਹਾ ਦੇਖ ਕੇ ਧਰਨੇ ਲਾ ਲੈਂਦੇ ਆ। ਫਿਰ ਜੀ ਦਿੱਲੀ ਕਾਹਤੇ ਗਏ ਸੀਗੇ ਜਦੋਂ ਈਡੀ ਦੀ ਰੇਡ ਪਈ ਸੀ ਜਾਂ ਈਡੀ ਨੇ ਸੰਮਣ ਕੱਢੇ ਸੀ ਜਾਂ ਈਡੀ ਨੇ ਇਹਨਾਂ ਦੇ ਜਿਹੜੀ ਸੁਪਰੀਮੋ ਨੂੰ ਤਲਬ ਕੀਤਾ ਸੀ? ਫਿਰ ਬਾਨਵੇਂ ਐਮਐਲਏ ਨੇ ਜੁੱਤੀਆਂ ਵੀ ਨਹੀਂ ਪਾਈਆਂ ਉਰੇ, ਉਹ ਨੰਗੇ ਪੈਰੀਓਂ ਭੱਜ ਗਏ, ਉੱਥੇ ਕਿਉਂ ਧਰਨੇ ਲਾਏ? ਮਾਨ ਸਾਹਿਬ ਪਹਿਲਾਂ ਸਿਆਸੀ ਲੋਕਾਂ ਨੂੰ ਬਹੁਤ ਮਾੜਾ ਕਹਿੰਦੇ ਤੇ ਜਿਨ੍ਹਾਂ ਦੀਆਂ ਫੋਟੋ ਆਉਂਦੀਆਂ ਸੀ। ਅੱਜ ਬੱਸ ਦੇ ਜਿਹੜੀ ਪੰਜ ਸੱਤ ਬੱਸ ਹੈਗੀ ਆ, ਸਰਕਾਰੀ ਬੱਸਾਂ ਹੈਗੀਆਂ, ਖੱਬੇ ਪਾਸੇ ਵੀ ਫੋਟੋ, ਸੱਜੇ ਪਾਸੇ ਵੀ ਫੋਟੋ, ਤੇ ਪਿਛਲੇ ਪਾਸੇ ਕਸਰ ਨਹੀਂ ਰਹਿੰਦੀ, ਤੇ ਪਿੱਛੇ ਜਿਹੜੀ ਡਾਲੇ ਵਾਲੇ ਪਾਸੇ ਬੈਕ ਸਾਈਡ ਤੇ ਉਹਦੇ ਵੀ ਫੋਟੋ ਹੈਗੀ ਆ, ਤੇ ਮੂਹਰੇ ਵੀ ਕਿਤੇ ਨਾ ਕਿਤੇ ਫਸਾਈ ਹੋਈ ਆ ਫੋਟੋ।
ਸਪੀਕਰ ਸਾਹਿਬ ਨੇ ਸੰਧਵਾਂ ਸਾਹਿਬ ਸ਼੍ਰੀ ਸਾਹਿਬ ਪਾਈ ਹੋਈ ਆ, ਗਾਤਰਾ ਸਾਹਿਬ ਪਾਇਆ, ਬੜਾ ਸਤਿਕਾਰਯੋਗ ਆ, ਲੱਖ ਪਾਓ। ਪਰ ਯਾਰ ਮਹਾਰਾਜ ਦੀ ਹਜ਼ੂਰੀ 'ਚ ਤੁਸੀਂ ਉੱਥੇ ਕੀ ਕਿਹਾ ਸੀ? ਅਸਤੀਫਾ ਦੇ ਦੂੰਗੇ। ਤੁਹਾਡੇ ਅਸਤੀਫੇ ਨਾਲ ਗੱਲ ਨਹੀਂ ਬਣਨੀ ਹੈ। ਪਰ ਜਿਹੜੇ ਗੁਰੂ ਸਾਹਿਬ ਦੇ ਹਜ਼ੂਰੀ ਦੇ ਵਿੱਚ ਇਹ ਲੋਕ ਪਰਵਾਹ ਨਹੀਂ ਕਰਦੇ, ਇਹਨਾਂ ਲੋਕਾਂ ਤੋਂ ਕੀ ਪੰਜਾਬ ਦੇ ਲੋਕ ਕੀ ਉਮੀਦ ਕਰ ਲੈਣਗੇ?
ਰੋਟੀ ਦੀ ਗੱਲ ਆਈ ਆ ਤਾਂ ਅੱਜ ਲੱਖਾਂ ਲੋਕ ਇੱਥੇ ਆ ਗਏ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਮਲਿਆਂ ਦੀ ਬੇਅਦਬੀ ਦੀ ਗੱਲ ਆਉਂਦੀ ਆ, ਕਿਸੇ ਦੇ ਨਾਲ ਨਜਾਇਜ਼ ਧੱਕਾ ਹੋ ਜਾਂਦਾ, ਕਿਸੇ ਮਾਂ ਦਾ ਪੁੱਤ ਹੋ ਜਾਂਦਾ, ਉਹ ਇਕੱਲਾ ਹੀ ਰਹਿ ਜਾਂਦੇ ਆ। ਬਾਰਾਂ ਬਾਰਾਂ ਪੰਦਰਾਂ ਜਣੇ ਆਉਂਦੇ ਆ ਜੀ, ਉਦੋਂ ਤਾਂ ਲੱਖਾਂ ਦਾ ਇਕੱਠ ਦਿਖਦਾ ਨਹੀਂ।
ਜਿਹੜੇ ਬੰਦੇ ਨੂੰ ਫਤਿਹ ਤੋਂ ਅਲਰਜੀ ਹੈਗੀ, ਉਹ ਤੋਂ ਕਿਸਾਨ ਕੀ ਉਮੀਦ ਕਰਦੇ ਆ ਜੀ?
ਤੁਹਾਡੇ ਤੁਹਾਡੇ ਹੁਣ ਜਿਹੜੇ ਮੋਰਚੇ ਲੱਗਣਗੇ ਉਹਨਾਂ 'ਚ ਕੇਸਰੀ ਨਿਸ਼ਾਨ ਝੁੱਲਣਗੇ, ਕਿਤੇ ਫੇਰ ਨਾ ਉਹ ਗੱਲਾਂ ਆ ਜਾਣ ਵੀ ਕੇਸਰੀ ਨਿਸ਼ਾਨ ਨਹੀਂ ਜੀ ਲਾਉਣੇ, ਇਹ ਲਾ ਦਿਓ, ਕਿਸਾਨੀ ਝੰਡੇ ਹੀ ਰਹਿਣਗੇ। ਬੜੀਆਂ ਗੱਲਾਂ ਹੋਈਆਂ ਪਿਛਲੀ ਵਾਰ।
ਸਾਡੇ ਤਾਂ ਜੀ ਕੇਸਰੀ ਵੀ ਲਹਿਰਾਉਂਦੇ ਆ, ਠੋਕ ਕੇ ਬੋਲੀ ਦਾ ਵੀ ਆ, ਫਿਰ ਇਹਨਾਂ ਲੋਕਾਂ ਤੇ ਨਾ ਡੰਡਾ ਵੀ ਫਿਰਨਾ।
ਬਰਨਾਲਾ ਦੀ ਦਾਣਾ ਮੰਡੀ ਦੇ ਵਿੱਚ ਅੱਜ ਇੱਕ ਵੱਡਾ ਇਕੱਠ ਕਿਸਾਨਾਂ ਦਾ ਹੋਇਆ, ਵੱਡੀ ਰੈਲੀ ਹੋਈ, ਜਿੱਥੇ ਬਹੁਤ ਸਾਰੀਆਂ ਚਰਚਾਵਾਂ ਹੋਈਆਂ ਤੇ ਇੱਕ ਐਲਾਨ ਵੀ ਕਰ ਦਿੱਤਾ ਗਿਆ ਕਿ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਾਂਗੇ। ਸਾਡੇ ਨਾਲ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਆਗੂ ਹੈ ਭੰਗੂ ਸਾਹਿਬ, ਕਿਵੇਂ ਦੇਖਦੇ ਹੋ ਵੱਡਾ ਐਲਾਨ ਤੁਸੀਂ ਅੱਜ ਕਰਤਾ ਕਿ ਦਿੱਲੀ ਵੱਲ ਚੱਲਾਂਗੇ? ਦਿੱਲੀ ਜਾਣਾ ਇੰਨਾ ਸੌਖਾ ਹੈ ਤੁਹਾਨੂੰ ਲੱਗਦਾ? ਪਹਿਲਾਂ ਇੱਕ ਵਾਰੀ ਦਿੱਲੀ ਜਾ ਕੇ ਆਏ ਹੋ, ਹੁਣ ਤਾਂ ਸਰਕਾਰ ਵੀ ਪੂਰੀ ਸਖਤ ਹੋ ਗਈ ਹੋਣੀ ਹੈ, ਵੜਨ ਦੇਣਗੇ ਦਿੱਲੀ 'ਚ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵੀਰ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਹੁਣ ਜਿਹੜੀ ਅਗਲੀ ਗੱਲ ਤੁਸੀਂ ਕਰੀ ਆ ਦਿੱਲੀ ਜਾਣ ਵਾਲੀ, ਦੇਖੋ ਦਿੱਲੀ ਜਾਣੇ ਦੀ ਸਮੇਂ-ਸਮੇਂ ਤੇ ਲੋੜ ਪੈਂਦੀ ਰਹੀ ਆ ਤਾਂ ਜਾਣਾ ਪਊਗਾ। ਜਾਣਾ ਕਿਉਂ ਪਊਗਾ? ਜਿਹੜੀ ਐਮ ਐਸ ਪੀ ਦਾ ਕਾਨੂੰਨ, ਗਰੰਟੀ ਕਾਨੂੰਨ ਬਣਾਉਣਾ ਸੀਗਾ, ਉਹ ਤੇ ਸਰਕਾਰ ਮੋਦੀ ਸਰਕਾਰ ਮੁੱਕਰ ਚੁੱਕੀ ਆ। ਦੂਜੀ ਲਖੀਮਪੁਰ ਖੀਰੀ ਦਾ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਜਿਹੜੀ ਘਟਨਾ ਹੋਈ ਆ। ਤੀਜੀ ਗੱਲ, ਜਿਹੜਾ ਵੀਹ ਵੀਹ ਸੌ ਵਾਲਾ ਐਕਟ, ਬਿਜਲੀ ਐਕਟ ਸੀਗਾ, ਉਹਦੇ 'ਚ ਸੋਧ ਬਿੱਲ ਸੀਗਾ, ਉਹਦੇ ਵਿੱਚ ਕਿਹਾ ਸੀਗਾ ਵੀ ਉਹ ਲਾਗੂ ਨਹੀਂ ਹੋਊਗਾ, ਉਹ ਲਾਗੂ ਵੀ ਹੋ ਗਿਆ। ਜਿਹਦੇ ਵਿੱਚ ਤੇ ਆਪਣੇ ਪੰਜਾਬ ਦੇ ਵਿੱਚ ਆਪਾਂ ਮੰਨੀਏ ਵੀ ਜਿਹੜੇ ਆਪਣੇ ਜਿਹੜੇ ਮੀਟਰ ਲੱਗਦੇ ਆ, ਚਿੱਪ ਵਾਲੇ ਮੀਟਰ, ਇਹ ਉਹਦੀ ਓ ਦੇਣ ਹੈਗੀ ਆ। ਤੇ ਜਿਹੜੇ ਭਾਰਤ ਦੇ ਵਿੱਚ ਵਾਅਦਾ ਕੀਤਾ ਸੀ ਵੀ ਕਿਸੇ ਵੀ ਕਿਸਮ ਦੇ, ਚਾਹੇ ਉਹ ਰੇਲਵੇ ਦੇ ਆ, ਕਿਸੇ ਕਿਸਮ ਦੇ ਵੀ ਭਾਰਤ ਦੇ ਵਿੱਚ ਪੂਰੇ ਜਿਹੜੇ ਕਿਸੇ ਕਿਸਾਨ ਤੇ ਜਾਂ ਮਜ਼ਦੂਰ ਤੇ ਪਰਚਾ, ਉਹ ਰੱਦ ਕੀਤੇ ਜਾਣਗੇ। ਉਹ ਜਿੰਨੀਆਂ ਵੀ ਤਲਵਾਰਾਂ ਉਹ ਤਾਂ ਗਲੇ ਤੇ ਕਿਸਾਨ ਦੇ ਉਵੇਂ ਦੀਆਂ ਉਵੇਂ ਲਟਕਦੀਆਂ। ਇਹ ਲਟਕਦੀਆਂ ਕਿਉਂ ਆ? ਦੇਖੋ ਜੀ, ਸਰਕਾਰਾਂ ਬਹੁਤ ਕੁਝ ਚਾਹੁੰਦੀਆਂ, ਸਰਕਾਰਾਂ ਦੇ ਬੜੇ ਹੱਥ ਕੰਡੇ ਹੁੰਦੇ ਆ। ਸਾਨੂੰ ਉਦੋਂ ਥੋੜ੍ਹੀ ਜਿਹੀ ਸਮਝ ਬਣਾ ਲੈਣੀ ਚਾਹੀਦੀ ਸੀ। ਸਾਨੂੰ ਮਾੜਾ ਤਾਂ ਬੋਲ ਦਿੰਦੇ ਆ। ਤੁਹਾਡੇ ਹੁਣ ਜਿਹੜਾ ਕਮੈਂਟ ਬਾਕਸ ਉਹਦੇ ਵਿੱਚ ਵੀ ਬਹੁਤ ਬੰਦੇ ਬੋਲਣਗੇ, ਸਾਨੂੰ ਪ੍ਰੂਫ ਦੇ ਦਿਓ ਚਿੱਠੀਆਂ ਦਾ, ਸਾਨੂੰ ਆਹ ਦੇ ਦਿਓ। ਪ੍ਰੂਫ ਪ੍ਰਾਪ ਕੁਛ ਨਹੀਂ ਹੁੰਦਾ। ਤੁਹਾਨੂੰ ਖੁਦ ਵੀ ਪਤਾ ਹੈਗਾ ਵੀ ਅੱਜ ਹਾਲਾਤ ਕੀ ਬਣੇ ਨੇ। ਸਾਰੇ ਕਿਸਾਨ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ, ਜੇ ਪੰਦਰਾਂ ਵੀਹ ਦਿਨ ਹੋਰ ਬਹਿ ਜਾਂਦੇ ਤਾਂ ਕਿਹੜੀ ਨੌਬਤ ਆ ਗਈ ਸੀ ਜਦੋਂ ਤੇਰਾਂ ਮਹੀਨੇ ਉੱਥੇ ਬੈਠੇ ਆ। ਤਾਂ ਅੱਜ ਜਿਹੜਾ ਦੁਬਾਰਾ ਲੜਾਈ ਲੜਨੀ ਪਈ ਸੈਂਟਰ ਸਰਕਾਰ ਨਾਲ, ਉਹਨਾਂ ਲੋਕਾਂ ਦੀ ਦੇਣ ਹੈਗੀ ਆ ਜਿਹੜੇ ਐਮ ਐਲ ਏ ਦੀ ਭੁੱਖ ਸੀ, ਜਿਨ੍ਹਾਂ ਨੂੰ ਮੰਤਰੀ ਦੀ ਭੁੱਖ ਸੀ, ਔਰ ਜਿਹੜੇ ਸੀ ਐਮ ਦੀਆਂ ਕੁਰਸੀਆਂ ਦੀਆਂ ਖਾਤਰ ਨੱਠੇ ਭੱਜੇ ਫਿਰਦੇ ਤੇ।
ਜਿਹੜੇ ਭੰਗੜੇ ਪਾਉਂਦੇ ਆਏ ਉੱਥੋਂ ਫਿਰ ਕੌਣ ਸੀ ਉਹ? ਉਹ ਕਿਸਾਨ ਨਹੀਂ ਸੀ ਹੈਗੇ?
ਉਹ ਸਾਰੇ ਕਿਸਾਨ ਸੀ। ਕਿਸਾਨ ਨੂੰ ਸਮਝਾਉਣਾ ਕਰਨਾ, ਫਿਰ ਅੱਜ ਕਿਉਂ ਨਹੀਂ ਵਿਚਰਦੇ? ਕੇਡਰ ਹੈਗਾ ਇੱਕ, ਕੇਡਰ ਜਿੰਦਾਬਾਦ ਕਰੀ ਜਾਂਦੇ, ਮੈਂ ਸਿਆਸੀ ਲੋਕਾਂ ਦਾ, ਜਿਹੜੇ ਸਿਆਸੀ ਲੋਕਾਂ ਦੇ ਨਾਲ ਪਿੰਡਾਂ 'ਚ ਜੁੜੇ ਆ, ਉਹ ਜਿੰਦਾਬਾਦ ਕਹਿੰਦੇ ਆ। ਅੱਜ ਪਿੰਡਾਂ 'ਚ ਪੁੱਛ ਕੇ ਦੇਖੋ, ਕੋਈ ਕਹਿੰਦਾ bhagwant mann ਜਿੰਦਾਬਾਦ? ਆਮ ਪਾਰਟੀ ਨੂੰ ਕੋਈ ਕਹਿੰਦਾ ਜਿੰਦਾਬਾਦ? ਕਿੱਥੇ ਗਈ ਅਕਾਲੀ ਦਲ ਪਾਰਟੀ, ਕਿੱਥੇ ਗਈ ਕਾਂਗਰਸ? ਸੋ ਕਹਿਣ ਦਾ ਭਾਵ ਜੇ ਲੋਕ ਲੋਕ ਦੁਖੀ ਸੀਗੇ ਕਾਂਗਰਸ ਇਹ ਤੋਂ, ਆਪਣੇ ਅਕਾਲੀ ਤੋਂ, ਅਕਾਲੀਆਂ ਤੋਂ, ਤਾਂ ਹੀ ਜਾ ਕੇ ਕਿਤੇ ਬਦਲਾਅ ਲਿਆਂਦਾ। ਤਾਂ ਬਦਲਾਅ ਵਾਲੀ ਸਰਕਾਰ ਤਾਂ ਲੱਭਦੀ ਨਹੀਂ। ਐਮ ਬਾਨਵੇਂ ਐਮ ਐਲ ਏ ਬੱਸ 'ਚ ਬੈਠੇ ਆ, ਸਟੀਅਰਿੰਗ ਇਹਨਾਂ ਦਾ ਵੀ ਦਿੱਲੀ ਦੇ ਹੱਥ 'ਚ ਹੈਗਾ। ਸੋ ਜਿਹੜੀ ਤੁਸੀਂ ਜਾਣੇ ਦੀ ਗੱਲ ਕਰਦੇ ਆ, ਇਰਾਦੇ ਸਾਫ਼ ਹੋਣੀ ਚਾਹੀਦੀਆਂ। ਦੋ ਚੀਜ਼ਾਂ ਨਾਲ ਚੱਲਦਾ ਸਾਰਾ ਸਿਸਟਮ, ਚਾਹੇ ਉਹ ਸਰਕਾਰਾਂ ਹੋਣ ਚਾਹੇ ਜਥੇਬੰਦੀਆਂ ਹੋਣ, ਨੀਅਤ ਅਰ ਨੀਤੀ।
ਨੀਅਤ ਤੇ ਨੀਤੀ ਤਾਂ ਤੁਸੀਂ ਚਲੋ ਕਹਿੰਦੇ ਵੀ ਤੁਹਾਡੀ ਸਾਫ਼ ਆ, ਪਰ ਅਗਲਿਆਂ ਨੇ ਇੱਕ ਵਾਰੀ ਮਸਾਂ ਠਾਏ ਆ ਉੱਥੋਂ, ਬਹੁਤ ਕੰਮ ਉੱਥੇ ਹੋਏ ਆ, ਤੁਹਾਨੂੰ ਸਾਰਾ ਕੁਝ ਪਤਾ। ਹੁਣ ਉਹ ਇੰਨੀ ਆਸਾਨੀ ਨਾਲ ਆਉਣ ਦੇਣਗੇ? ਪਹਿਲਾਂ ਹੀ ਹਰਿਆਣਾ ਨਹੀਂ ਸੀ ਲੰਘਣ ਦੇ ਰਹੇ, ਹਰਿਆਣਾ ਕਿੱਦਾਂ ਪਾਰ ਕਰੋਗੇ?
ਦੇਖੀ, ਲੋਕੀ ਬਹੁਤ ਅਵੇਅਰ ਹੋ ਚੁੱਕੇ ਆ, ਪਹਿਲਾਂ ਨਾਲੋਂ ਹਰਿਆਣਾ ਬਹੁਤ ਜ਼ਿਆਦਾ ਅਵੇਅਰ ਹੈਗਾ, ਪਿੰਡ ਪਿੰਡ 'ਚ ਗੱਲ ਪਹੁੰਚ ਚੁੱਕੀ ਆ। ਦੇਖੋ ਹੁਣ ਲੜਾਈ ਕੀ ਆ, ਆਹ ਢਿੱਡ ਦੀ ਲੜਾਈ ਆ। ਆਪਣੇ ਕਿੱਤੇ ਲਈ ਕਿਸਾਨ ਨਹੀਂ ਲੜਨਗੇ, ਕਿੱਤੇ ਲਈ ਨਹੀਂ ਅਵੇਅਰ ਹੋਣਗੇ, ਤਾਂ ਫਿਰ ਕਿਸਾਨ ਜਾਊਗਾ ਕਿੱਥੇ? ਕਿਉਂਕਿ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਆ, ਖੇਤੀ ਸਾਨੂੰ ਬਚਾਉਣੀ ਪਊਗੀ, ਠੀਕ ਆ। ਸਾਨੂੰ ਆਪਣੇ ਦਿਲ ਸਾਫ਼ ਕਰਕੇ ਕਿਸਾਨੀ ਨੁਮਾਇੰਦਗੀ ਕਰਨੀ ਪਊਗੀ। ਦੂਜੀ ਗੱਲ, ਇੱਕ ਪਾਸੇ ਇਹ ਤਾਂ ਨਹੀਂ ਹੋਗਾ, ਇੱਕ ਪਾਸੇ ਤਾਂ ਅਸੀਂ ਬੈਠੇ ਹੁੰਦੇ ਆ ਧਰਨਿਆਂ 'ਚ ਤੇ ਦੂਜੇ ਪਾਸੇ ਧਰਨਿਆਂ 'ਚ ਬੈਠ ਕੇ ਐਮ ਐਲ ਏ ਨਾਲ ਗੱਲਾਂ ਚੱਲਦੀਆਂ, ਮੰਤਰੀਆਂ ਨਾਲ ਗੱਲਾਂ ਚੱਲਦੀਆਂ। ਮੈਂ ਕਿਸੇ ਦੀ ਗਾਰੰਟੀ ਨਹੀਂ ਕਰਦਾ, ਅਸੀਂ ਆਪ ਦੀ ਜਥੇਬੰਦੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੀ ਗਾਰੰਟੀ ਕਰਦੇ ਹਾਂ। ਕਿਸੇ ਐਮ ਐਲ ਏ ਨੂੰ ਨਹੀਂ ਫੋਨ ਕਰੀਦਾ, ਕਿਸੇ ਮੰਤਰੀ ਨੂੰ ਨਹੀਂ ਫੋਨ ਕਰੀਦਾ। ਉਮੀਦ ਕੀ ਰੱਖਣਗੇ? ਕਿੰਨੀਆਂ ਤਾਂ bhagwant mann ਸਾਹਿਬ ਨਾਲ ਮੀਟਿੰਗਾਂ ਹੋ ਗਈਆਂ ਤੇ ਆਪਣੇ ਕਿੰਨੇ ਮੰਤਰੀ ਸਾਹਿਬਾਨਾਂ ਨਾਲ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਚੋਂ ਨਿਕਲਦਾ ਕੀ ਆ? ਵਾਅਦੇ ਹੋ ਰਹੇ ਆ, ਵਾ ਵਾਅਦਾ ਖਿਲਾਫੀ ਸੈਂਟਰ ਸਰਕਾਰ ਨੇ ਕਰੀ ਆ, ਵਾਅਦਾ ਖਿਲਾਫੀ ਉਹ ਪੰਜਾਬ ਸਰਕਾਰ ਕਰ ਰਹੀ ਆ।
ਪਹਿਲਾਂ ਇੰਨਾ ਵੱਡਾ ਸੰਯੁਕਤ ਕਿਸਾਨ ਮੋਰਚਾ ਸੀ, ਫਿਰ ਪਾਰਟੀਆਂ ਜਥੇਬੰਦੀਆਂ, ਹੁਣ ਇੱਕ ਤੁਹਾਡਾ ਗੈਰ ਰਾਜਨੀਤਿਕ ਅਲੱਗ ਬਣ ਗਿਆ, ਰਾਜਨੀਤਿਕ ਉੱਧਰ ਰਹਿ ਗਿਆ। ਹੁਣ ਕੀ ਗਰੰਟੀ ਆ ਵੀ ਜਿਹੜੇ ਗੈਰ ਰਾਜਨੀਤਿਕ ਆ ਇਹਨਾਂ ਦਾ ਕੋਈ ਆਗੂ ਇਦਾਂ ਦਾ ਨਹੀਂ ਹੋਊਗਾ ਜਿਨ੍ਹਾਂ ਦੇ ਉੱਤੇ ਤੁਸੀਂ ਅੱਜ ਉਂਗਲਾਂ ਚੱਕਦੇ ਹੋ, ਉਹਨਾਂ ਵਰਗਾ ਨਹੀਂ ਨਿਕਲੂਗਾ?
ਦੇਖੋ, ਉਂਗਲ ਚੱਕਣਾ ਜਾਇਜ਼ ਆ, ਬਿਲਕੁਲ ਸਾਰੀ ਗੱਲ ਹੈਗੀ ਆ। ਜਿਹੜਾ ਕੋਈ ਮਾੜਾ ਕਰੂਗਾ ਕਿਸਾਨ ਨਾਲ, ਜਿਹਨੇ ਵੀ ਕਿਸਾਨ ਨਾਲ ਧਰੋਹ ਕਮਾਇਆ, ਉਹਦੇ ਕਦੇ ਦੀਵੇ ਨਹੀਂ ਜਗਣਗੇ। ਬਹੁਤ ਵੱਡਾ ਭੁਲੇਖਾ ਹੈਗਾ। ਜਿਹੜੇ ਸੱਤ ਸੌ ਤੀਹ ਕਿਸਾਨਾਂ ਦੀਆਂ ਸ਼ਹੀਦੀਆਂ ਉਹ ਉੱਥੇ ਹੋਈਆਂ ਨੇ, ਉਹਨਾਂ ਨੂੰ ਇਹ ਲੋਕ ਕੀ ਸਮਝਦੇ ਆ? ਆ ਕੇ ਇਹਨਾਂ ਨੂੰ ਇਲੈਕਸ਼ਨਾਂ ਪਿਆਰੀਆਂ ਸੀ, ਬਾਕੀ ਵੱਖਰੀ ਗੱਲ, ਲੜਨਾ ਉਹਨਾਂ ਨੂੰ ਵੀ ਪਊਗਾ, ਮੋਦੀ ਦੇ ਖਿਲਾਫ ਜਾਣਾ ਉਹਨਾਂ ਨੂੰ ਵੀ ਪਊਗਾ, ਜਿਹੜੇ ਭਰੋਸੇ ਦਿੱਤੇ ਤੇ। ਅੱਜ ਕਿਸੇ ਤਰੀਕੇ ਨਾਲ ਕੋਈ ਪਾਣੀ ਦੀ ਲੜਾਈ ਲੜਦਾ, ਲੜਾਈਆਂ ਤਾਂ ਸਾਰੀਆਂ ਹੀ ਆ, ਕਿਸਾਨਾਂ ਦੀ ਲੜਾਈ ਪਤਾ ਤਾਂ ਉਹਨੂੰ, ਉਹ ਵੀ ਤਾਂ ਖੇਤੀ ਕਰਦੇ ਆ, ਪਰ ਰੌਲਾ ਕੀ ਆ, ਜਾਣਾ ਪਊਗਾ ਉਹਨਾਂ ਲੋਕਾਂ ਨੂੰ ਵੀ। ਪਰ ਜਿਹੜੀ ਗੱਲ ਹੈਗੀ ਆ ਸਰਕਾਰਾਂ ਦੀ, ਜੇ ਸਰਕਾਰ ਤੋਂ ਬੰਦੇ ਡਰ ਜਾਣ, ਜੇ ਆਪਾਂ ਲੋਕ ਡਰ ਜਾਈਏ ਜਾਂ ਪੰਜਾਬ ਦੇ ਲੋਕ ਡਰ ਗਏ, ਫੇਰ ਸੰਘਰਸ਼ ਨਹੀਂ ਹੁੰਦੇ, ਫੇਰ ਲੜਾਈਆਂ ਨਹੀਂ ਹੁੰਦੀਆਂ। ਦਲੇਰੀ ਪਹਿਲਾਂ ਮੰਗਣ ਦਿਖਾਉਣੀ ਪਊਗੀ। ਪੂਰੇ ਭਾਰਤ ਦੇ ਵਿੱਚ ਅੱਜ ਜਿਹੜਾ ਤੇਰਾਂ ਫਰਵਰੀ ਨੂੰ ਇਹਦੇ ਵਿੱਚ ਇਹ ਵੀ ਮੰਨੋ ਨਾ, ਜਿਹੜੀਆਂ ਅਠਾ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਆਈਆਂ, ਪੰਨੂ ਪੰਧੇਰ ਹੋਣੀ ਜਾਂ ਉਹਨਾਂ ਦੀ ਟੀਮ ਨਾਲ ਹੋਰ ਜਿਹੜੀਆਂ ਅਠਾਰਾਂ ਜਥੇਬੰਦੀਆਂ ਔਰ ਗੈਰ ਰਾਜਨੀਤਿਕ ਦੇ ਵਿੱਚ ਸੋਲਾਂ ਜਥੇਬੰਦੀਆਂ ਕੰਮ ਕਰਦੇ ਆ। ਔਰ ਲੜਾਈ ਕਿੱਥੋਂ ਹੋਣੀ ਆ? ਲੜਾਈ ਤਾਂ ਯੂਥ ਨੇ ਕਰਨੀ ਹੁੰਦੀ ਆ। ਲੜਾਈ ਕਿੱਥੋਂ ਹੋਣੀ ਆ? ਲੜਾਈ ਤਾਂ ਆਮ ਲੋਕਾਂ ਨਾਲ ਲੋਕਾਂ ਨੇ ਕਰਨੀ ਹੁੰਦੀ ਆ, ਜਿਹੜੇ ਆਵਾਮ ਲੋਕ ਨੇ। ਆਵਾਮ ਲੋਕ ਪਹਿਲਾਂ ਲੜਾਈ ਲੜੀ ਆ ਉਹਨਾਂ ਨੇ, ਦਿੱਲੀ ਤੱਕ ਤਾਂ ਹੀ ਗਏ ਆ, ਪਰ ਉਹਨਾਂ ਦਾ ਕਿਤੇ ਨਾ ਕਿਤੇ ਮਨੋਬਲ ਡਿੱਗਿਆ। ਪਰ ਫਿਰ ਅੱਜ ਪਤਾ ਲੱਗਦਾ ਜਿੱਕਣ ਪਿਛਲੇ ਦਿਨੀ ਸੈਂਟਰ ਸਰਕਾਰ ਨੇ ਜਿਹੜੀ ਆਪਣੇ ਇੰਪੋਰਟ ਡਿਊਟੀ ਸੀਗੀ ਉਹ ਕਣਕ ਤੇ ਘਟਾਤੀ ਆ।
ਬਾਹਰਲੀ ਕੰਟਰੀਆਂ 'ਚੋਂ ਜਿਹੜੀ ਕਣਕ ਆਉਂਦੀ ਆ, ਤਾਂ ਇੱਕਦਮ ਜਿਹੜੀ ਸਤਾਈ ਅਠਾਈ ਸੌ ਕਣਕ ਅੱਜ ਚੱਲਦੀ ਸੀ ਹੁਣ ਦੇ ਆਫ ਸੀਜ਼ਨ ਦੇ ਵਿੱਚ, ਉਹ ਸਿੱਧੀ ਆ ਕੇ ਫੇਰ ਬਾਈ ਸਾਢੇ ਬਾਈ ਸੌ ਤੇਈ ਸੌ ਤੱਕ ਟਿੱਕੇ ਰਹਿ ਗਈ ਆ।
ਮਤਲਬ ਕਿ ਹੁਣ ਇੱਥੋਂ ਪੈਦਾਵਾਰ ਘਟ ਗਈ ਤਾਂ ਮੰਗਾ ਰਹੇ, ਉਧਰੋਂ ਡਿਊਟੀ ਕਦੋਂ ਘਟਾਈ ਗਈ ਆ?
ਜੇ ਸਮਝੌਤੇ ਹੁੰਦੇ ਸੀ ਜਦੋਂ ਕਿਸਾਨੀ ਦਾ ਇਹਨਾਂ ਨੇ ਕਿਸ ਤਰੀਕੇ ਨਾਲ ਹਰ ਮਤਲਬ ਕਿਸਾਨੀ ਨੂੰ ਖਤਮ ਕਰਨਾ, ਕਿਸਾਨੀ ਨਾਲ ਸਿਸਟਮ ਚੱਲਦਾ ਪੂਰੇ ਭਾਰਤ ਦੇ ਵਿੱਚ। ਜੇ ਅੱਜ ਆਪਾਂ ਪੰਜਾਬ ਦੀ ਗੱਲ ਕਰੀਏ, ਆਪਾਂ ਪੰਜਾਬ ਸਟੇਟ ਨੂੰ ਬਿਲੋਂਗ ਕਰਦੇ ਹਾਂ, ਤਾਂ ਖੇਤੀ ਪ੍ਰਧਾਨ ਸੂਬਾ ਹੈਗਾ ਪੰਜਾਬ। ਹੋਰ ਸਟੇਟਾਂ ਦੇ ਵਿੱਚ ਆ ਖੇਤੀ ਜਦੋਂ ਫਸਲ ਆਊਗੀ ਉਦੋਂ ਹੀ ਦੁਕਾਨਦਾਰੀ। ਅੱਜ ਦੁਕਾਨਾਂ 'ਚ ਛੋਟੀਆਂ ਛੋਟੀਆਂ ਜਾ ਕੇ ਪੁੱਛ ਕੇ ਦੇਖੀਏ ਵੀ ਜਦੋਂ ਫਸਲ ਆਉਂਦੀ ਹੈ, ਇੱਕ ਉਦਾਹਰਨ ਤੌਰ ਤੇ ਤੁਹਾਨੂੰ ਦੱਸ ਦਿੰਦਾ, ਅਪ੍ਰੈਲ ਦੇ ਵਿੱਚ ਕਣਕ ਵੱਢ ਹੁੰਦੀ ਆ, ਵਢਾਈ ਹੁੰਦੀ ਆ ਕਣਕ ਦੀ। ਤੁਸੀਂ ਕਿਸੇ ਬਾਜ਼ਾਰ 'ਚ ਜਾ ਕੇ ਦੇਖ ਲਿਓ ਪੰਜਾਬ ਦੇ, ਇੱਕ ਅਪ੍ਰੈਲ ਤੋਂ ਮਤਲਬ ਇੱਕ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਦੁਕਾਨਾਂ ਸੁੰਨ ਮਸ਼ਾਨ ਸ਼ਹਿਰ ਪਏ ਹੁੰਦੇ ਆ, ਜਿਹਦੀ ਮਰਜ਼ੀ ਜਿਹੜੀ ਮਰਜ਼ੀ ਚੀਜ਼ ਚੱਕ ਲਿਆਓ, ਸੁੱਤੇ ਪਏ ਹੁੰਦੇ ਆ ਦੁਕਾਨਦਾਰ। ਉਹ ਚੀਜ਼ਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਦੋਂ ਕਿਸਾਨ ਕੋਲ ਕੁਝ ਪੈਸਾ ਆਉਂਦਾ, ਉਹੀ ਜਿਹੜੀ ਇਕੋਨਮੀ ਆ ਉਹੀ ਘੁੰਮਦੀ ਆ, ਉਹੀ ਉਹਦੇ ਨਾਲ ਸਾਰਾ ਕੁਝ ਬਣਦਾ। ਦੁਕਾਨਦਾਰ ਤਾਂ ਵਿਚਾਰਾ ਦੁਕਾਨ ਛੱਡ ਨਹੀਂ ਸਕਦਾ, ਪਰ ਸਰਕਾਰਾਂ ਤੋਂ ਉਹ ਵੀ ਲੋਕ ਦੁਖੀ ਨੇ। ਹੁਣ ਜੀ ਕਾਨੂੰਨ ਆ ਆ ਇਹਨਾਂ ਖਾਤਰ ਵੀ ਤਾਂ ਕਾਨੂੰਨ ਜਿਹੜਾ ਬਣਾਇਆ, ਚਿੱਟਾ ਕਾਨੂੰਨ ਕੋਈ ਨਹੀਂ ਬਣਨਾ, ਕਾਲੇ ਹੀ ਬਣਨੇ ਆ। ਡਰਾਈਵਰ ਤੁਸੀਂ ਵੀ ਆ ਗੱਡੀ ਚਲਾਉਂਦੇ, ਡਰਾਈਵਰ ਅਸੀਂ ਵੀ ਆ, ਆਪ ਦੀ ਕਾਰ ਚਲਾਉਂਦੇ ਆ ਅਸੀਂ ਤਾਂ ਡਰਾਈਵਰ ਹੀ ਆ ਨਾ, ਸਕੂਟਰ ਚਲਾਉਂਦੇ ਆ ਡਰਾਈਵਰ ਹੀ ਆ ਨਾ, ਟਰੱਕ ਚਲਾਉਂਦੇ ਆ ਡਰਾਈਵਰ ਹੀ ਆ ਨਾ। ਕਹੇ ਜੇ ਕਾਨੂੰਨ ਲਿਆ ਕੇ ਦੇ ਰਹੇ ਆ। ਅੱਜ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿਹੜੀ ਹਰ ਸਟੇਟਾਂ ਦੀਆਂ ਸਰਕਾਰਾਂ ਹੈਗੀਆਂ ਜੀ, ਸਰਕਾਰ ਦੀ ਬੱਸ ਦੇ ਕਾਗਜ਼ ਚੈੱਕ ਕਰ ਲਿਓ ਤੁਸੀਂ ਸਰਕਾਰੀ ਬੱਸਾਂ ਦੇ, ਮੈਨੂੰ ਕਿਸੇ ਦਾ ਇੰਸ਼ੋਰੈਂਸ ਦਿਖਾ ਦਿਓ। ਜਿਹੜੀ ਗੱਡੀ ਨਵੀਂ ਆਈ ਆ, ਮੰਨ ਲਓ ਅੱਜ ਪੰਜ ਸੱਤ ਪੰਜਾਬ 'ਚ ਬੱਸਾਂ ਚੱਲਦੀਆਂ, ਉਹਨਾਂ ਦਾ ਦੋ ਸਾਲ ਜਦੋਂ ਏਜੰਸੀ 'ਚੋਂ ਆਪਾਂ ਕਢਾਉਂਦੇ ਆ, ਉਹ ਜਦ ਏਜੰਸੀ 'ਚੋਂ ਬਾਹਰ ਕੱਢਦੇ ਆ, ਅੱਜ ਪਹਿਲਾਂ ਇੱਕ ਸਾਲ ਦਾ ਪਾਲਿਸੀ ਕਰਦੇ ਹੁੰਦੇ ਸੀ, ਹੁਣ ਅੱਜ ਕੱਲ੍ਹ ਸ਼ਾਇਦ ਦੋ ਸਾਲ ਦੀ ਹੋਣ ਲੱਗ ਗਈ। ਉਹ ਤੋਂ ਬਾਅਦ ਕਿਹੜਾ ਬੀਮਾ ਕਰਾਉਂਦਾ? ਲੋਕਾਂ ਨੂੰ ਕਾਨੂੰਨ ਸਿਖਾਉਂਦੇ ਆ, ਆਪ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ। ਸੋ ਇਹ ਸਰਕਾਰਾਂ ਨੇ ਕਿਤੇ ਨਾ ਕਿਤੇ ਕਿਸਾਨੀ ਨੂੰ ਖਤਮ ਕਰਨਾ। ਇਹ ਵੀ ਜਿਹੜਾ ਕਾਲਾ ਕਾਨੂੰਨ ਡਰਾਈਵਰਾਂ ਖਾਤਰ ਲਿਆਂਦਾ ਨਾ, ਇਹ ਵੀ ਕਿਤੇ ਨਾ ਕਿਤੇ ਕੋਆਪਰੇਟ ਘਰਾਣਿਆਂ ਨੂੰ ਫਾਇਦਾ ਹੋਊਗਾ ਵੀ ਜਿਹੜਾ ਟਰੱਕਾਂ ਨਾਲ ਲੋਡ ਲੋਡ ਹੁੰਦਾ ਜਾਂ ਢੋ ਢੁਆਈ ਹੁੰਦੀ ਆ, ਇਹ ਵੀ ਕਿਤੇ ਨਾ ਕਿਤੇ ਕੋਆਪਰੇਟ ਘਰਾਣਾ ਟ੍ਰੇਨਾਂ ਰਾਹੀਂ ਅੱਗੇ ਆਊਗਾ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ।
ਉਹ ਕਹਿੰਦੇ ਉਹ ਕਹਿਣਗੇ ਵੀ ਅਸੀਂ ਤਾਂ ਲੋਕਾਂ ਦੇ ਭਲੇ ਲਈ ਕਾਨੂੰਨ ਬਣਾਉਂਦੇ ਆ, ਇਹ ਤਾਂ ਹੁਣ ਤੁਹਾਡਾ ਨਜ਼ਰੀਆ ਵੀ ਤੁਸੀਂ ਸਾਡੇ ਕਾਨੂੰਨਾਂ ਨੂੰ ਕਾਲੇ ਕਹੀ ਜਾਂਦੇ ਹੋ, ਸਾਡੀ ਸਾਈਡ ਕਰਕੇ ਦੇਖੋ ਚਿੱਟੇ ਆ ਨਿਰੇ ਐ ਦੁੱਧ ਵਰਗੇ ਸਾਫ਼ ਆ।
ਦੇਖੋ ਜੀ, ਅੱਜ ਇੱਕ ਜਿਹੜਾ ਟਰੱਕ ਡਰਾਈਵਰ ਮੰਨ ਕੇ ਚਲੋ ਉਹਦੀ ਦਸ ਹਜ਼ਾਰ ਦਾ ਪੰਦਰਾਂ ਹਜ਼ਾਰ ਰੁਪਏ ਹੈਗੀ ਆ ਤਨਖਾਹ ਹੈਗੀ ਆ, ਉਹ ਬੰਦਾ ਉਹ ਤੇ ਜਿਹੜੇ ਧੱਕੇ ਨਾਲ ਆ ਕੇ ਵਿੱਚ ਵੱਜਦੇ ਆ, ਕੋਈ ਚਾਹੁੰਦਾ ਵੀ ਮੇਰੀ ਗੱਡੀ ਦਾ ਐਕਸੀਡੈਂਟ ਹੋਵੇ? ਕਈ ਵਾਰ ਇਹੋ ਜਿਹੇ ਹਾਲਾਤ ਸਟੇਟਾਂ 'ਚ ਬਣ ਜਾਂਦੇ ਆ, ਕਈ ਵਾਰ ਡਰਾਈਵਰ ਨੂੰ ਗੱਡੀ ਛੱਡ ਕੇ ਵੀ ਭੱਜਣਾ ਪੈਂਦਾ, ਗੱਡੀਆਂ ਨੂੰ ਅੱਗ ਲਾ ਦਿੱਤੀ ਜਾਂਦੀ ਆ, ਉਹਨਾਂ ਦੀ ਜਾਨ ਲਈ ਜਾਂਦੀ ਆ ਡਰਾਈਵਰ ਦੀ। ਇਹ ਸਾਰੀਆਂ ਚੀਜ਼ਾਂ, ਜਿਹੜਾ ਦਸ ਹਜ਼ਾਰ ਪੰਦਰਾਂ ਹਜ਼ਾਰ ਤਨਖਾਹ ਲੈਂਦਾ, ਉਹ ਸੱਤ ਲੱਖ ਕਿੱਥੇ ਜੁਰਮਾਨਾ ਭਰ ਦੂਗਾ ਜੀ? ਇਹ ਗੱਲਾਂ ਤਾਂ ਹੋਣੀਆਂ ਚਾਹੀਦੀਆਂ। ਤੁਹਾਨੂੰ ਸਰਕਾਰਾਂ ਨੂੰ ਇਹ ਚਾਹੀਦਾ ਡਾਕੂਮੈਂਟ ਲਈ ਪਹਿਲਾਂ ਤਾਂ ਆਪ ਦੀਆਂ ਗੱਡੀਆਂ ਦੇ ਇਹਨਾਂ ਨੂੰ ਡਾਕੂਮੈਂਟ ਪੂਰੇ ਕਰਨੇ ਚਾਹੀਦੇ ਆ। ਜਿਹੜਾ ਟਰੱਕ ਆ, ਡਰਾਈਵਰ ਕੋਲ ਲਾਇਸੈਂਸ ਹੋਣਾ ਜ਼ਰੂਰੀ ਆ, ਉਹਦਾ ਲਾਇਸੈਂਸ ਚੈੱਕ ਕਰਨਾ ਚਾਹੀਦਾ ਸਰਕਾਰਾਂ ਨੂੰ, ਜਿਹੜੀ ਵੀ ਉਹਨਾਂ ਦੇ ਮਤਲਬ ਜਿਹੜਾ ਪ੍ਰਸ਼ਾਸਨ ਹੈਗਾ, ਚਾਹੇ ਉਹ ਪੁਲਿਸ ਆ ਜਾਂ ਕੋਈ ਕਿਹਦੀ ਵੀ ਡਿਊਟੀ ਹੈਗੀ ਆ, ਡੀਟੀਓ ਹੈਗੇ ਆ, ਵੀ ਇਹਨਾਂ ਦਾ ਲਾਇਸੈਂਸ ਓਰੀਜਨਲ ਹੈਗੀ ਆ, ਫਿਟਨੈਸ ਔਰ ਪਾਲਿਸੀ ਔਰ ਕਾਜ ਨੈਸ਼ਨਲ ਪਰਮਿਟ ਜਿਹੜੀਆਂ ਗੱਡੀ, ਇਹ ਕਾਗਜ਼ ਪੱਤਰ ਚੈੱਕ ਕਰ ਸਕਦੇ ਆ। ਆਹ ਜਿਹੜੇ ਕਾਨੂੰਨ ਬਣਾਉਣੇ ਆ, ਹਲੇ ਤਾਂ ਕਾਲਾ ਕਾਨੂੰਨ ਹੀ ਬਣਿਆ ਨਾ ਜੀ। ਜਦੋਂ ਇਹਨਾਂ ਦੇ ਆਰਡੀਨੈਂਸ ਥੱਲੇ ਆ ਜਾਂਦੇ ਆ ਨਾ, ਨੋਟੀਫਿਕੇਸ਼ਨ ਜਾਰੀ ਹੋ ਕੇ ਆਉਂਦੇ ਆ, ਫਿਰ ਛੋਟੇ ਛੋਟੇ ਨੁਕਤੇ ਤੇ ਪਤਾ ਲੱਗਦਾ ਵੀ ਇਹ ਕਿੰਨਾ ਖਤਰਨਾਕ ਆ। ਹਲੇ ਤਾਂ ਸਿਰਫ ਆਪਾਂ ਨੂੰ ਇੰਨਾ ਪਤਾ ਵੀ ਡਰਾਈਵਰਾਂ ਨੂੰ ਸੱਤ ਲੱਖ ਰੁਪਈਆ ਜੁਰਮਾਨਾ ਹੈਗਾ ਵਾ, ਦਸ ਸਾਲ ਦੀ ਸਜ਼ਾ ਹੈਗੀ ਆ, ਪਰ ਜਦੋਂ ਇਹਨਾਂ ਦਾ ਨੋਟੀਫਿਕੇਸ਼ਨ ਆ ਕੇ ਆਪਣੇ ਕੋਲ ਆਉਣੇ ਆ ਨਾ, ਉਦੋਂ ਪਤਾ ਲੱਗੂਗਾ ਵੀ ਕਿੰਨਾ ਖਤਰਨਾਕ ਹੈਗਾ ਜੀ।
ਹੁਣ ਤੁਸੀਂ ਹੁਣ ਲੋਕਾਂ ਦੀ ਗੱਲ ਕਰ ਰਹੇ ਹੋ ਵੀ ਲੋਕ ਤੁਹਾਡੇ ਨਾਲ ਤੁਰਨਗੇ, ਲੋਕ ਜਾਣਗੇ, ਵਹੀਰਾਂ ਘੱਤ ਕੇ ਤੁਸੀਂ ਦਿੱਲੀ ਵੱਲ ਜਾਓਗੇ, ਤੇਰਾਂ ਫਰਵਰੀ ਦਾ ਸਮਾਂ ਦੇ ਦਿੱਤਾ, ਪਰ ਲੋਕ ਕਹਿੰਦੇ ਆ ਵੀ ਤੁਸੀਂ ਸਾਨੂੰ ਲੈ ਜਾਂਦੇ ਹੋ ਭਾਈ ਉੱਥੇ, ਮੁੜ ਕੇ ਕਹਿ ਦਿੰਦੇ ਹੋ ਜਿਹੜੇ ਲਾਲ ਕਿਲੇ ਗਏ ਸੀ ਉਹ ਸਾਡੇ ਨਹੀਂ, ਅਸੀਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ, ਬਾਅਦ ਚ ਮੁੱਕਰ ਜਾਂਦੇ ਹੋ। ਭਰੋਸਾ ਕਿੱਦਾਂ ਕਰਨ ਲੋਕ ਫਿਰ?
ਲੋਕਾਂ ਨੂੰ ਭਰੋਸਾ ਕਰਨਾ ਪੈਣਾ। ਅੱਜ ਆਪਾਂ ਨਾਰਾਜ਼ ਹੋ ਕੇ ਜੇ ਘਰਾਂ 'ਚ ਬਹਿ ਜਾਈਏ, ਬਣਨੀ ਨਹੀਂ ਗੱਲ ਹੈਗੀ ਆ। ਪੁਰਾਣੇ ਟਾਈਮ ਤੇ ਵੀ ਦੇਖ ਲਓ, ਜੇ ਪਹਿਲਾਂ ਵੀ ਜਥੇਬੰਦੀਆਂ ਰਹੀਆਂ ਪਹਿਲਾਂ ਵੀ, ਅੱਜ ਮੈਂ ਤੁਹਾਨੂੰ ਸੁਣਾ ਦੇਵਾਂ, ਬੜੇ ਕਮੈਂਟ ਆਉਣਗੇ। ਪਹਿਲਾਂ ਇੱਕ ਜਥੇਬੰਦੀ ਲੱਖੋਵਾਲ ਸਾਹਿਬ ਸੀਗੇ, ਦਸ ਸਾਲ ਉਹਨਾਂ ਨੇ ਕੈਪਟਨ ਦਾ ਅਹੁਦਾ ਮਾਣਿਆ, ਬਿਲੋ ਕੈਪਟਨ ਮੰਤਰੀ ਦਾ, ਠੀਕ ਹੈ ਨਾ। ਇੱਕ ਪ੍ਰਾਪਤੀ ਦੱਸ ਦੇਣ, ਇੱਕ ਪ੍ਰਾਪਤੀ ਗਿਣਾ ਦਿਓ ਮੈਨੂੰ ਜਿਹੜੀ ਹੈਗੀ ਆ। ਤੁਹਾਡੇ ਮਾਰਕੀਟ ਦੇ ਚੇਅਰਮੈਨ ਰਹੇ ਨੇ ਉਹ ਮੰਡੀ ਬੋਰਡ ਦੇ, ਕੋਈ ਕਿਸਾਨਾਂ ਖਾਤਰ ਇੱਕ ਪ੍ਰਾਪਤੀ ਕਰੀ ਆ? ਤੇ ਪਹਿਲਾਂ ਮਾਨ ਸਿੰਘ ਬਾਰੇ ਸੋਚ ਲੈਣ। ਜਦੋਂ ਕਿਸਾਨ ਆਗੂ ਸਿਆਸਤ ਵਾਲੇ ਪਾਸੇ ਨੂੰ ਜਾਊਗਾ ਤਾਂ ਉਹ ਪੰਜਾਬ ਦਾ ਜਾਂ ਹਰ ਸਟੇਟ ਦਾ ਬੇੜਾ ਗਰਕ ਕਰੂਗਾ। ਲੋਕਾਂ ਨੂੰ ਭਰੋਸਾ ਕਰਨਾ ਪਊਗਾ। ਭਰੋਸਾ ਇਹ ਮਜਬੂਰੀ ਆ ਸਾਡੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਮਜਬੂਰੀ ਬਣ ਗਈ। ਇੱਕ ਪਾਸੇ ਤਾਂ ਸਟੇਟ ਦੀਆਂ ਸਰਕਾਰਾਂ ਕਹਿੰਦੀਆਂ ਸਾਨੂੰ ਵੀ ਬਦਲਾਅ ਵਾਲੇ ਪਾਸੇ ਆਓ। ਦੇਖੋ, ਕਿਸਾਨ ਬਦਲਾਅ ਵਾਲੇ ਪਾਸੇ ਆਇਆ, ਕਿਸਾਨ ਖੇਤੀ ਕਰਦਾ ਕਿੰਨੂ ਦੀ, ਵੀਹ ਵੀਹ ਸਾਲ ਦੇ ਕਿਸਾਨ ਲੱਗੇ ਹੋਏ ਆ। ਅੱਜ ਕਿੰਨੂ ਦੀ ਕਿੰਨੀ ਦੁਰਦਸ਼ਾ ਹੋ ਰਹੀ ਆ, ਦਸ ਰੁਪਏ ਨੂੰ ਕੋਈ ਪੁੱਛ ਨਹੀਂ ਰਿਹਾ। ਕਾਰਨ ਕੀ ਆ? ਵੀ ਕਿਸਾਨ ਉਹਨਾਂ ਦਾ ਹੱਥ ਨਹੀਂ ਫੜ ਰਹੀ। ਜਿਹੜਾ ਆਲੂ ਆ, ਹੁਣ ਆਪਣੇ ਇਲਾਕੇ 'ਚ ਵੀ ਦੇਖ ਲਓ, ਰੋਪੜ ਏਰੀਏ 'ਚ ਔਰ ਬਹੁਤ ਏਰੀਆ, ਮਾਛੀਵਾੜਾ ਏਰੀਆ ਹੈਗਾ, ਨਾਭਾ, ਅਮਲੋਹ ਸਾਈਡ, ਕਿੱਲਿਆਂ ਦੇ ਕਿੱਲੇ ਆਲੂਆਂ ਦੇ ਖਤਮ ਹੋ ਗਏ, ਬਲਾਈਟ ਪੈ ਗਈ ਆ, ਝੁਲਸ ਰੋਗ ਪੈ ਗਿਆ ਉਹਨੂੰ, ਕੋਈ ਵਾਲੀ ਵਾਰਸ਼ ਹੈ। ਬਦਲਾਅ ਪਾਸੇ ਤਾਂ ਕਿਸਾਨ ਪਹਿਲਾਂ ਹੀ ਬਹੁਤ ਬੇਰ ਹੈ ਯਾਰ। ਕਿਸਾਨ ਨੂੰ ਕੌਣ ਕੀ ਸਮਝਾ ਦੂਗਾ? ਕਿਸਾਨ ਤਾਂ ਬਹੁਤ ਸਿਆਣਾ ਹੈਗਾ, ਬਹੁਤ ਜੁਗਾੜੀ ਹੈਗਾ, ਨਵੀਆਂ ਫਸਲਾਂ ਵੱਲ ਆਉਣਾ ਚਾਹੁੰਦਾ, ਪਰ ਉਹਦਾ ਹੱਥ ਕਿਹਨੇ ਫੜਨਾ? ਸਰਕਾਰਾਂ ਨੇ। ਸਰਕਾਰਾਂ ਤਾਂ ਸਿਰਫ ਜਿਹੜਾ ਪੈਸਾ ਲੋਕਾਂ ਵਾਸਤੇ ਲਾਉਣਾ ਹੈਗਾ ਤਾਂ ਪਹਿਲਾਂ ਉਹ ਆਪ ਦੇ ਬੋਰਡ, ਆਪ ਦੀ ਜਿਹੜੀ ਹੈਗੀ ਆ ਵੀ ਕਿਸੇ ਨਾ ਕਿਸੇ ਤਰੀਕੇ ਸੋਸ਼ਲ ਮੀਡੀਆ ਰਾਹੀਂ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਨੂੰ ਵੀ, ਜਿਹੜਾ ਇਲੈਕਟ੍ਰੋਨਿਕ ਮੀਡੀਆ, ਉਹ ਤਾਂ ਕਿਤੇ ਤੇ ਕਿਤੇ ਦਬਾ ਕੇ ਉਹਨਾਂ ਨੂੰ, ਜਿਵੇਂ ਕਈਆਂ ਦੇ ਚੈਨਲ ਵੀ ਬੰਦ ਕਰਤੇ, ਤੁਹਾਡਾ ਵੀ ਵੱਡਾ ਸਰਕਾਰ ਨੇ ਨੁਕਸਾਨ ਕੀਤਾ। ਹੋਰ ਬਹੁਤ ਚੈਨਲ ਆ ਜਿਹੜੇ ਪੰਜਾਬ ਦੀ ਸੱਚ ਗੱਲ ਦੀ ਕਰਦੇ ਆ, ਜਿਨ੍ਹਾਂ ਨੇ ਸਰਕਾਰਾਂ ਦੀ ਗੱਲ ਕਰਨੀ, ਉਹਨਾਂ ਨੂੰ ਤਾਂ ਸ਼ਾਇਦ ਸਰਕਾਰ ਕੁਛ ਨਾ ਕੁਛ ਗਿਫਟ ਦਿੰਦੀ ਹੋਊਗੀ, ਪਰ ਮੇਰੀ ਉਹਨਾਂ ਨੂੰ ਤੁਹਾਡੇ ਮਾਧਿਅਮ ਜਾਰੀ ਅਪੀਲ ਹੈਗੀ ਆ ਵੀ ਗੈਰੀਅਤ ਦੀ ਔਰ ਅਣਖ ਦੀ ਗੱਲ ਕਰਨੀ ਚਾਹੀਦੀ ਆ। ਕਦੇ ਸਰਕਾਰਾਂ ਆਉਂਦੀਆਂ ਜਾਂਦੀ ਚੀਜ਼ ਹੈਗੀ ਆ, ਜੇ ਐਦਾਂ ਸਰਕਾਰਾਂ ਆਵਾਜ਼ ਦਬਾਉਣ ਲੱਗ ਗਈਆਂ ਤਾਂ ਫੇਰ ਤਾਂ ਰੱਬ ਰਾਖਾ ਹੈਗਾ ਵਾ। ਹਰ ਚੀਜ਼ ਦਾ ਆਪਾਂ ਨੂੰ ਦੇਖੋ, ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ, ਬਾਬਾ ਬੰਦਾ ਸਿੰਘ ਬਹਾਦਰ ਨੇ ਆਪਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਤੇ ਅੱਜ ਆਪਾਂ ਮਰਨੇ ਤੋਂ ਡਰ ਗਏ। ਜਿਹੜੇ ਪੰਜਾਬ ਤੋਂ ਨਹੀਂ ਜਾਣਗੇ ਤੇਰਾਂ ਫਰਵਰੀ ਨੂੰ, ਇਹਨਾਂ ਦੀ ਕਿਹੜੇ ਗਾਰੰਟੀ ਲਿਖ ਕੇ ਵੀ ਤੁਸੀਂ ਸੌ ਸਾਲ ਦੇ ਮਰੋਗੇ? ਤੇ ਜਿਹੜਾ ਬੰਦਾ ਜਾਊਗਾ, ਦੇਖੋ ਪਾਣੀ ਦੀਆਂ ਵਿਛਾੜਾਂ ਵੀ ਪੈਣਗੀਆਂ, ਲਾਠੀ ਚਾਰਜ ਵੀ ਹੋਊਗਾ, ਗੋਲੀਆਂ ਵੀ ਚੱਲਣਗੀਆਂ। ਗੋਲੀਆਂ ਬੰਦਿਆਂ ਦੇ ਹੀ ਲੱਗਦੀਆਂ, ਕਿਹੜੇ ਜਾਨਵਰਾਂ ਦੇ ਲੱਗਦੀਆਂ? ਇਹ ਜਾਣਾ ਪਊਗਾ, ਮਜਬੂਰੀ ਆ ਕਿਸਾਨ।
ਉੱਥੇ ਹੀ ਜਾਣਾ ਜਿੱਥੇ ਪਹਿਲਾਂ ਬੈਠੇ ਸੀ ਕਿ ਕਿਤੇ ਰਾਹ 'ਚ ਜਿੱਥੇ ਰੋਕਤਾ ਉੱਥੇ ਰੁਕ ਜਾਓ?
ਨਹੀਂ ਨਹੀਂ ਜੀ, ਉਹ ਵੱਡੀ ਪਲੈਨਿੰਗ ਆ, ਹਲੇ ਉਹ ਪਾਸ ਨਹੀਂ ਹੋਇਆ। ਜਾਣਾ ਤਾਂ ਦਿੱਲੀ ਆ ਜੀ, ਦਿੱਲੀ ਬੈਠ ਕੇ ਬਰੂਹਾਂ ਤੇ ਦਿੱਲੀ ਗੱਲ ਬਣਨੀ ਆ ਜੀ। ਦਿੱਲੀ ਤੋਂ ਉਰੇ ਕੋਈ ਗੁਜ਼ਾਰਾ ਨਹੀਂ ਹੋਣਾ ਜੀ। ਦੇਖੋ, ਬਹੁਤ ਜ਼ਿਆਦਾ ਪੰਜਾਬ ਸਰਕਾਰ ਦੇ ਮਨ ਵਿੱਚ ਭੁਲੇਖਾ ਸੀਗਾ। ਅੱਜ ਮੈਂ ਇਹ ਵਿਸ਼ਾ ਤਾਂ ਹੈ ਨਹੀਂ, ਤੁਹਾਡਾ ਸਵਾਲ ਵੀ ਨਹੀਂ, ਪਰ ਮੇਰੇ ਅੰਦਰ ਦੇ ਜਿਹੜੇ ਬਲਬਲੇ ਹੈਗੇ ਆ, ਸਰਕਾਰਾਂ ਦੀ ਗੱਲ ਕਰਦੇ ਆ, ਜੇ ਸਰਕਾਰਾਂ ਤੋਂ ਦੁਖੀ ਸੀਗੇ ਤਾਂ ਬਦਲਾਅ ਵਾਲੀ ਸਰਕਾਰ ਆਈ। ਜੇ ਬਦਲਾਅ ਫਸਲਾਂ ਦੀ ਗੱਲ ਕਰਦੇ ਆ, ਬਦਲਾਅ ਵਾਲੀ ਸਰਕਾਰ ਆ ਗਈ ਜੀ।
ਬਦਲਾਅ ਵਾਲੀ ਸਰਕਾਰ ਹੁਣ ਤੁਹਾਡੇ ਨਾਲ ਰਹੂਗੀ?
ਦੇਖੋ ਇਹਨਾਂ ਤੇ ਕੋਈ, ਮੈਂ ਤਾਂ ਪਹਿਲਾਂ ਦੱਸਦਾ ਵੀ ਬਾਨਵੇਂ ਐਮਐਲਏ ਬੱਸ 'ਚ ਬੈਠੇ ਆ, ਮੰਤਰੀ, ਮੁੱਖ ਮੰਤਰੀ, ਸਟੀਅਰਿੰਗ ਦਿੱਲੀ ਹੱਥ ਆ, ਜਿੱਧਰ ਨੂੰ ਦਿਲ ਕਰਦਾ ਉਹ ਮੋੜ ਲੈਂਦੇ ਆ, ਇਹ ਸਾਰਿਆਂ ਨੂੰ ਪਤਾ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈਗਾ, ਬਦਲਾਅ ਦੀ ਫਸਲ ਦੀਆਂ ਗੱਲਾਂ ਕਰਦੇ ਆ, ਬਦਲਾਅ ਦੀ ਸਰਕਾਰ ਦੀ ਗੱਲ ਕਰਦੇ ਆ, ਐਦਾਂ ਗੱਲ ਨਹੀਂ ਬਣਨੀ, ਦਿੱਲੀ ਜਾਣਾ ਪਊਗਾ ਕਿ ਜਿੱਥੇ ਮਰਜ਼ੀ ਲੈ ਕੇ ਜਾਣ। ਹੁਣ ਸਰਕਾਰ ਕਹਿੰਦੀ ਕੁਛ ਆ। ਹੁਣ ਤੁਸੀਂ ਇੱਕ ਗੱਲ ਸੁਣੋ, ਆ ਜਿਹੜਾ ਹੁਣ ਆਇਆ ਸੀਗਾ ਹੜ੍ਹ ਆਏ ਸੀਗੇ, ਹੜ੍ਹ ਇਹ ਕੁਦਰਤੀ ਮਾਰ ਨਹੀਂ ਸੀਗੀ ਬ੍ਰਦਰ, ਇਹ ਸਰਕਾਰਾਂ ਦੀ ਮਾਰ ਆ, ਇਹਨੂੰ ਕੁਦਰਤੀ ਆਫਤ ਨਹੀਂ ਕਹਿ ਸਕਦਾ। ਜਦੋਂ ਨਿਕਾਸੀਓ ਨਹੀਂ ਹੋਣੀ, ਦੋ ਦੋ ਸਾਲ ਸਾਫ਼ ਨਹੀਂ ਕਰਾਉਣੇ, ਜਦੋਂ ਭਾਰੀ ਬਾਰਿਸ਼ ਹੋਊਗੀ ਤੇ ਫਿਰ ਹੜ੍ਹ ਆਉਣੇ ਹੀ ਆ। ਹੜ੍ਹਾਂ ਸਰਕਾਰਾਂ ਲਿਆਉਂਦੀਆਂ ਹੁੰਦੀਆਂ। ਦੂਜੀ ਗੱਲ, ਹੜ੍ਹਾਂ ਨਾਲ ਮਾਲੀ ਨੁਕਸਾਨ ਵੀ ਹੋਇਆ, ਜਾਨੀ ਨੁਕਸਾਨ ਵੀ ਹੋਇਆ, ਕਿਹਨੂੰ ਮੁਆਵਜ਼ਾ ਮਿਲਿਆ ਜੀ? ਲੰਪੀ ਸਕਿਨ ਦੇ ਸ਼ੈੱਡਾਂ ਦੇ ਸ਼ੈੱਡ ਖਾਲੀ ਹੋ ਗਏ। ਸਰਕਾਰ ਸਾਡੇ ਨਾਲ ਮੰਨੀ ਆ ਤੀਹ ਹਜ਼ਾਰ ਪਸ਼ੂ ਦਾ ਦੇਣਾ, ਤੇ ਵਾਅਦਾ ਹੀ ਰਹਿ ਗਿਆ ਨਾ। ਕਿੱਥੇ ਗਿਆ bhagwant mann, ਕਿੱਥੇ ਗਿਆ ਬਦਲਾਅ, ਕਿੱਥੇ ਗਏ ਵਾਅਦੇ, ਕਿੱਥੇ ਗਏ ਜਿਹੜੇ ਕਹਿਣ ਤੇ ਵੀ ਮੁਆਵਜ਼ਾ ਪਹਿਲਾਂ ਮਿਲੂਗਾ, ਗਰਦੌਰੀਆਂ ਬਾਅਦ ਚ ਹੋਣਗੀਆਂ। ਆਪਣੇ ਹੁਣ ਪਿਛਲੇ ਸਾਲ ਝੋਨੇ ਨੂੰ ਵਾਇਰਸ ਪਿਆ, ਜਿਹਨੂੰ ਚਾਈਨਾ ਵਾਇਰਸ ਕਹਿੰਦੇ ਆ, ਕਿੱਥੇ ਗਈ ਸਰਕਾਰ?
ਉਹ ਕਹਿੰਦੇ ਹੁੰਦੇ ਵੀ ਸਬਰ ਰੱਖੋ, ਜਰਾ ਸਬਰ ਰੱਖੋ, ਮੇਰੀ ਉਂਗਲਾਂ ਦੇ ਉੱਤੇ, ਟਿਪਸ ਦੇ ਉੱਤੇ ਹੈ ਸਾਰਾ ਕੁਝ।
ਦੇਖੋ ਜੀ, ਕਹਿਣਾ ਬੜਾ ਸੌਖਾ, ਬਾਰਾਂ ਹਜ਼ਾਰ ਮੰਨੇ ਹੋਏ ਆ, ਕਹਿ ਤਾ ਵੀ ਚਲੇ ਗਿਆ ਡੀਸੀਆਂ ਸਾਹਿਬ ਨਾਲ, ਕਿੱਥੇ ਆ ਜੀ ਪੈਸਾ? ਗੱਲਾਂ ਹੀ ਆ ਜੀ, ਗੱਲਾਂ ਤੋਂ ਬਗੈਰ ਕੱਖ ਨਹੀਂ ਹੈ। ਇੱਕ ਗੱਲ ਕਹਿੰਦੇ ਆ ਵੀ ਇਹ ਕਿਤੇ ਜਗ੍ਹਾ ਦੇਖ ਕੇ ਨਹੀਂ, ਇਹ ਵਜ੍ਹਾ ਦੇਖ ਕੇ ਨਹੀਂ, ਜਗ੍ਹਾ ਦੇਖ ਕੇ ਧਰਨੇ ਲਾ ਲੈਂਦੇ ਆ। ਫਿਰ ਜੀ ਦਿੱਲੀ ਕਾਹਤੇ ਗਏ ਸੀਗੇ ਜਦੋਂ ਈਡੀ ਦੀ ਰੇਡ ਪਈ ਸੀ, ਜਾਂ ਈਡੀ ਨੇ ਸੰਮਣ ਕੱਢੇ ਸੀ, ਜਾਂ ਈਡੀ ਨੇ ਇਹਨਾਂ ਦੇ ਜਿਹੜੀ ਸੁਪਰੀਮੋ ਨੂੰ ਤਲਬ ਕੀਤਾ ਸੀ? ਜੇ ਆਪਣਾ ਮਨ ਸਾਫ਼ ਆ, ਭੱਜਿਆ ਜਾਈਏ, ਮੇਰੀ ਕੋਈ ਇਨਕੁਆਰੀ ਆਊਗੀ, ਠੀਕ ਆ ਜੀ, ਮੈਂ ਤਾਂ ਪਹਿਲਾਂ ਜਾਊਂਗਾ ਜੀ ਭੱਜਿਆ, ਮੈਂ ਕਹਿੰਦਾ ਭੱਜੂਗਾ ਜੇ ਮੇਰਾ
ਉਹ ਕਹਿੰਦੇ ਕਾਰਨ ਤਾਂ ਦੱਸੋ, ਬੁਲਾ ਕਾਹਤੋਂ ਰਹੇ ਹੋ?
ਨਹੀਂ ਨਹੀਂ ਫਿਰ ਬਾਨਵੇਂ ਐਮਐਲਏ ਨੇ ਜੁੱਤੀਆਂ ਵੀ ਨਹੀਂ ਪਾਈਆਂ ਉਰੇ, ਉਹ ਨੰਗੇ ਪੈਰੀਓਂ ਭੱਜ ਗਏ, ਉੱਥੇ ਕਿਉਂ ਧਰਨੇ ਲਾਏ? ਧਰਨੇ ਇਸ ਕਰਕੇ ਲੱਗਦੇ ਆ ਜੀ, ਜਦੋਂ ਲੋਕਾਂ ਨੂੰ ਤੁਸੀਂ ਤਕਲੀਫ ਦੋਗੇ, ਲੋਕਾਂ ਨਾਲ ਝੂਠੇ ਵਾਅਦੇ ਕਰਕੇ ਲੋਕਾਂ ਨਾਲ ਵਾਅਦਾ ਖਿਲਾਫੀ ਕਰੋਗੇ, ਧਰਨੇ ਲੱਗਣੇ ਆ। ਲੋਕ ਅਵੇਅਰ ਆ, ਆਪ ਦੇ ਢਿੱਡ ਲਈ ਉਬਾਲਾ ਮਾਰਦਾ। ਆਪ ਦੇ ਜਿਹੜੇ ਐਮਐਲਏ ਆ, ਆਪ ਦੀ ਤਨਖਾਹ ਘੱਟ ਲੈ ਲੈਣ, ਕੋਈ ਮੁਲਾਜ਼ਮ ਕੰਮ ਕਰਦਾ ਉਹ ਤਨਖਾਹ ਘੱਟ ਲੈ ਲੈਣ। ਅੱਜ ਦੇਖੋ ਤਾਂ ਸਹੀ ਨਾ, ਕਿੱਥੇ ਕਿੱਥੇ ਨਹੀਂ ਧਰਨਾ ਲੱਗਿਆ। ਕਿਤੇ ਕਿਸਾਨ ਹੀ ਧਰਨਾ ਲਾਉਂਦਾ, ਮਜ਼ਦੂਰ ਕਿਸਾਨ ਮਜ਼ਦੂਰ ਵੀ ਧਰਨਾ ਲਾਉਂਦਾ, ਹਰ ਵਰਗ ਲਾਉਂਦਾ। ਕਿਤੇ ਮਾਸਟਰ ਬੈਠੇ ਨੇ, ਕਿਤੇ ਕੁਛ ਬੈਠਾ। ਤਾਂ ਮਾਨ ਸਾਹਿਬ ਤਾਂ ਪਹਿਲਾਂ ਬਹੁਤ ਕਹਿਣ ਤੇ ਮਹਾਰਾਜ ਸਤੌ ਸਾਹਿਬ ਤਾਂ ਵੀ ਟੈਂਕੀ ਤੇ ਕੋਈ ਨਹੀਂ ਚੜੂਗਾ, ਆਹ ਕੁਛ ਹੋਊਗਾ, ਆਹ ਕੁਛ ਹੋਊਗਾ। ਉਹ ਸਾਰੀਆਂ ਚੀਜ਼ਾਂ ਕਿੱਥੇ ਚਲੇ ਗਈਆਂ? ਚਾਹੇ ਸਾਲ ਦੋਏ ਹੋਏ ਆ, ਹੁਣ ਟਾਈਮ ਕਦ ਮਿਲੂਗਾ? ਹੁਣ ਰਹਿ ਕੀ ਗਿਆ ਪਿੱਛੇ?
ਉਹ ਕਹਿੰਦੇ ਅਸੀਂ ਪਿੱਟਦੇ ਥੋੜੇ ਆ ਵੀ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਅਸੀਂ ਕਹਿੰਦੇ ਖਜ਼ਾਨਾ ਭਰਿਆ ਹੋਇਆ, ਲੋਕਾਂ ਲਈ ਖੁੱਲੂਗਾ।
ਭਰਿਆ ਹੋਇਆ ਦਿਖੇ ਤਾਂ ਸਹੀ ਨਾ, ਹਰ ਵਰਗ ਤਾਂ ਰੋਡਾਂ ਤੇ ਤੁਰਿਆ ਫਿਰਦਾ ਜੀ, ਠੀਕ ਆ। ਭਰਿਆ ਜਿਹੜਾ ਖਜ਼ਾਨਾ ਭਰਿਆ, ਮੰਨਦੇ ਆ, ਬਹੁਤ ਧੰਨਵਾਦ ਆ ਵੀ ਮਾਨ ਸਾਹਿਬ ਖਜ਼ਾਨਾ ਭਰਿਆ ਹੋਇਆ ਕਹਿੰਦੇ ਆ, ਪਰ ਖਜ਼ਾਨਾ ਸਿਰਫ ਹਰ ਪੰਦਰਾਂ ਫੁੱਟ ਤੇ ਮਾਨ ਸਾਹਿਬ ਦੀ ਫੋਟੋ, ਜਿਹੜੇ ਬੱਸਾਂ ਦੀਆਂ ਗੱਲਾਂ ਹੋਰ। ਜਦੋਂ ਪਹਿਲੀਆਂ ਸਰਕਾਰਾਂ ਸੀ, ਅਸੀਂ ਕਿਸੇ ਸਰਕਾਰ ਦੀ ਉਹ ਨਹੀਂ ਕਰਦੇ, ਅਸੀਂ ਸਿਆਸਤ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਦੇ ਹਾਂ ਜੀ। ਅਸੀਂ ਸਿਆਸਤ ਇੰਨੀ ਗੰਧਲੀ ਹੋ ਚੁੱਕੀ ਆ, ਗੰਦੀ ਹੋ ਚੁੱਕੀ ਆ, ਇਹ ਕਿਸੇ ਦੀ ਗੁਰਪੀਰ ਨਹੀਂ, ਇਹ ਸਕੇ ਮਾਂ-ਬਾਪ ਦੀ ਨਹੀਂ ਹੈ, ਠੀਕ ਆ। ਇਸ ਕਰਕੇ ਇਹਨੂੰ ਸਿਆਸਤ ਨੂੰ ਨਫ਼ਰਤ ਕਰਦੇ ਆ। ਪਰ ਮਾਨ ਸਾਹਿਬ ਪਹਿਲਾਂ ਸਿਆਸੀ ਲੋਕਾਂ ਨੂੰ ਬਹੁਤ ਮਾੜਾ ਕਹਿਣ ਤੇ ਜਿਨ੍ਹਾਂ ਦੀਆਂ ਫੋਟੋਆਂ ਆਉਂਦੀਆਂ ਸੀ, ਅੱਜ ਬੱਸ ਦੇ ਜਿਹੜੀ ਪੰਜ ਸੱਤ ਬੱਸ ਹੈਗੀ ਆ, ਸਰਕਾਰੀ ਬੱਸਾਂ ਹੈਗੀਆਂ, ਖੱਬੇ ਪਾਸੇ ਵੀ ਫੋਟੋ, ਸੱਜੇ ਪਾਸੇ ਵੀ ਫੋਟੋ, ਤੇ ਪਿਛਲੇ ਪਾਸੇ ਕਸਰ ਨਹੀਂ ਰਹਿੰਦੀ, ਤੇ ਪਿੱਛੇ ਜਿਹੜੀ ਡਾਲੇ ਵਾਲੇ ਪਾਸੇ ਬੈਕ ਸਾਈਡ ਤੇ ਉਹਦੇ ਵੀ ਫੋਟੋ ਹੈਗੀ ਆ, ਤੇ ਮੂਹਰੇ ਵੀ ਕਿਤੇ ਨਾ ਕਿਤੇ ਫਸਾਈ ਹੋਈ ਆ ਫੋਟੋ। ਜੇ
ਅਗਲੇ ਕਹਿੰਦੇ ਭਾਈ ਕੰਮ ਕਰ ਰਹੇ ਆ, ਪ੍ਰਚਾਰ ਕਿਉਂ ਨਾ ਕਰੀਏ ਫਿਰ? ਜੇ ਦੱਸਾਂਗੇ ਲੋਕਾਂ ਨੂੰ ਤਾਂ ਹੀ ਪਤਾ ਲੱਗੂ।
ਜੇ ਕੰਮ ਹੋਣਗੇ ਜੀ, ਲੋਕਾਂ ਨੂੰ ਦਿਲਾਂ 'ਚ ਪਤਾ ਹੈਗਾ। ਪਿੱਛੇ ਸਰਕਾਰ ਆਈ ਆ ਜੀ, ਸਾਨੂੰ ਕਿਹਾ ਨਹੀਂ ਪਤਾ ਜੀ। ਦੇਖੋ ਪ੍ਰਚਾਰ ਕਰੇ ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਅਸੀਂ ਕਹਿੰਦਾ ਲੱਗਣੀਆਂ ਚਾਹੀਦੀਆਂ। ਆਪਣੇ ਸੰਵਿਧਾਨ ਨੇ ਜਿਨ੍ਹਾਂ ਨੇ ਬਣਾਇਆ ਸੀਗਾ, ਉਹਨਾਂ ਦੀ ਫੋਟੋ ਲੱਗੀ, ਡਾਕਟਰ ਅੰਬੇਦਕਰ ਸਾਹਿਬ ਉਹਨਾਂ ਦੀ, ਸਾਨੂੰ ਕੋਈ ਇਤਰਾਜ਼ ਨਹੀਂ ਗੀ। ਤੇ ਸਰਦਾਰ ਭਗਤ ਸਿੰਘ ਉਹਨਾਂ ਦੀ ਫੋਟੋ ਲੱਗੀ, ਸਾਨੂੰ ਕੋਈ ਇਤਰਾਜ਼ ਨਹੀਂ। ਮੰਤਰੀ, ਐਮ ਐਲ ਏ ਜਿਹੜੇ ਇਹ ਫਰਜ਼ੀ ਇਨਕਲਾਬੀ ਆ, ਜਿਹੜੇ ਕਹਿੰਦੇ ਸੀ, ਜਿਹੜੇ ਭਗਵੰਤ ਸਿੰਘ ਦਾ ਨਾਂ ਲੈ ਕੇ ਵਰਤਦੇ ਸੀ ਨਾ ਫਰਜ਼ੀ ਇਨਕਲਾਬੀਆਂ, ਉਹਨਾਂ ਦੀਆਂ ਫੋਟੋਆਂ ਭਗਤ ਸਿੰਘ ਦੀਆਂ ਪਾ ਕੇ ਗਲਾਂ 'ਚ ਘੁੰਮਣ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਸਭ ਤੋਂ ਵੱਡਾ ਦੁੱਖ ਤਾਂ ਇਹ ਆ ਨਾ ਕਿਸਾਨ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਔਰ ਜਿਹੜੇ ਦੀਆਂ ਰਾਜ ਦੀਆਂ ਇਹ ਗੱਲਾਂ ਕਰਦੇ ਆ, ਚਾਹੇ ਪਹਿਲੇ ਸੀਗੇ ਚਾਹੇ ਇਹ ਵਾਲੇ ਫਰਜ਼ੀ ਇਨਕਲਾਬੀ, ਇਹਨਾਂ ਨੇ ਫੋਟੋਆਂ ਲਾ ਕੇ ਸਾਈਡ ਤੇ ਕਰਦੀਆਂ, ਪਰ ਦਿਲੋਂ 'ਚ ਤਾਂ ਨਹੀਂ ਭੁਲਾ ਸਕੇ। ਜਿਹੜੀ ਗੱਲ ਇਹ ਗੱਲ ਤਾਂ ਦੱਸੀ ਆ ਤੁਹਾਨੂੰ, ਆ ਸਾਡੇ ਦੇਖੋ ਜਿਹੜੇ ਬੈਚ ਲੱਗੇ ਹੋਏ ਆ ਨਾ, ਇਹਦੇ ਵਿੱਚ ਸ਼ੇਰੇ ਪੰਜਾਬ ਦੀ ਫੋਟੋ ਆ। ਸਾਡੀਆਂ ਗੱਡੀਆਂ ਤੇ ਸ਼ੇਰੇ ਪੰਜਾਬ ਦੇ ਝੰਡਿਆਂ, ਸਾਡੇ ਕੋਠਿਆਂ ਤੇ ਸ਼ੇਰੇ ਪੰਜਾਬ ਦੇ ਝੰਡੇ ਲਹਿਰਾਉਂਦੇ ਨੇ। ਇਸ ਕਰਕੇ ਹੀ ਆ ਕਿਸੇ ਚੀਜ਼ ਦਾ ਬੀਜ ਨਾਸ ਨਹੀਂ ਹੁੰਦਾ, ਇਹ ਵੀ ਇਹੀ ਚੀਜ਼ ਚੋਂ ਨਿਕਲ ਕੇ ਆਏ ਆ। ਤੇ ਬਾਕੀ ਜਿਹੜਾ ਦਿੱਲੀ ਨੂੰ ਜਾਣਾ, ਦਰਦੀ ਲੋਕ ਨੇ, ਪੰਜਾਬ ਦੇ ਲੋਕ ਬੜੇ ਦਲੇਰ ਹੈਗੇ ਆ, ਲੈਣਾ ਪੈਣਾ। ਮੇਰੀ ਗੱਲ ਸੁਣੋ, ਜਿਹੜੇ ਫੌਜ ਦੇ ਬਾਰਡਰਾਂ ਤੇ ਬੈਠੇ ਆ, ਉੱਥੇ ਵੀ ਤਾਂ ਆਪਣੇ ਪੰਜਾਬੀ ਉਹ ਬੈਠੇ ਆ ਜਿਹੜੇ ਰਾਖੀ। ਅੱਜ ਜਿਹੜੇ ਗੁਜਰਾਤੀ ਹੈਗਾ ਕੋਈ ਬਾਰਡਰਾਂ ਤੇ ਬੈਠਾ? ਸੋ ਇਹ ਤਾਂ ਬੜੇ ਬੜੇ ਸਿਰਾਂ ਵਾਲਿਆਂ ਨੇ ਉੱਥੇ ਬੈਠ ਕੇ ਕਾਲੇ ਹੀ ਕਾਨੂੰਨ ਬਣਾਉਣੇ ਆ, ਲੋਕਾਂ ਨੂੰ ਅਵੇਅਰ ਹੋਣਾ ਪਊਗਾ। ਜੇ ਸਰਕਾਰ ਕਹੇ ਵੀ ਸਦਾ ਹੀ ਸਾਡੀ ਚੜ੍ਹਾਈ ਰਹੂਗੀ, ਸਦਾ ਸਾਡੀਆਂ ਸਰਕਾਰਾਂ ਬਣਦੀਆਂ ਰਹਿਣੀਆਂ, ਉਹ ਨਹੀਂ ਆਉਣ ਵਾਲੇ ਦਿਨਾਂ ਦੀਆਂ ਗੱਲਾਂ। ਜਦੋਂ ਲੋਕ ਅਵੇਅਰ ਹੋ ਗਏ, ਲੋਕ ਥੱਲ ਦਿੰਦੇ ਆ। ਆ ਲੋਕਾਂ ਨੇ ਦਿਖਾਇਆ ਨਾ ਪੰਜਾਬ ਦੇ ਵਿੱਚ ਐਦਾਂ ਹੀ ਬੜਾ ਕੁਝ ਹੋ ਜਾਂਦਾ ਹੁੰਦਾ। ਪਰ ਜਿਹੜੇ ਲੋਕ ਸਿਆਸਤ ਦੇ ਵਿੱਚ ਵੀ ਆਉਣੇ ਆ, ਉਹਨਾਂ ਦੀ ਨੀਅਤ ਸਾਫ਼ ਹੋਣੀ ਚਾਹੀਦੀ ਆ। ਪਰ ਮੈਨੂੰ ਇੱਕ ਵੱਡਾ ਇਹ ਇੱਥੇ ਸ਼ੰਕਾ ਤਾਂ ਕਰਕੇ ਆ, ਚਾਹੇ ਉਹ ਕਿਸਾਨ ਆਗੂ ਹੋਵੇ, ਚਾਹੇ ਉਹ ਐਮ ਐਲ ਏ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਸਪੀਕਰ ਸਾਹਿਬ ਹੋਵੇ। ਬਰਗਾੜੀ ਦੇ ਵਿੱਚ ਸਪੀਕਰ ਸਾਹਿਬ ਨੇ ਸੰਧਵਾਂ ਸਾਹਿਬ ਸ਼੍ਰੀ ਸਾਹਿਬ ਪਾਈ ਹੋਈ ਆ, ਗਾਤਰਾ ਸਾਹਿਬ ਪਾਇਆ, ਬੜਾ ਸਤਿਕਾਰਯੋਗ ਆ, ਲੱਖ ਪਾਓ। ਪਰ ਯਾਰ ਮਹਾਰਾਜ ਦੀ ਹਜ਼ੂਰੀ 'ਚ ਤੁਸੀਂ ਉੱਥੇ ਕੀ ਕਿਹਾ ਸੀ? ਅਸਤੀਫਾ ਦੇ ਦੂੰਗੇ। ਤੁਹਾਡੇ ਅਸਤੀਫੇ ਨਾਲ ਗੱਲ ਨਹੀਂ ਬਣਨੀ ਹੈ। ਪਰ ਜਿਹੜੇ ਗੁਰੂ ਸਾਹਿਬ ਦੇ ਹਜ਼ੂਰੀ ਦੇ ਵਿੱਚ ਇਹ ਲੋਕ ਪਰਵਾਹ ਨਹੀਂ ਕਰਦੇ, ਇਹਨਾਂ ਲੋਕਾਂ ਤੋਂ ਕੀ ਪੰਜਾਬ ਦੇ ਲੋਕ ਕੀ ਉਮੀਦ ਕਰ ਲੈਣਗੇ? ਅੱਜ ਜਿਹੜੇ ਬੜੇ ਪੰਥੀ ਕਹਾਉਂਦੇ ਸੀ ਨਾ, ਗਲੀਆਂ 'ਚ ਰੁਲਦੇ ਫਿਰਦੇ ਆ, ਜਗ੍ਹਾ ਨਹੀਂ ਲੱਭਦੀ। ਕਦੇ ਪੰਜਾਬ ਬਚਾਓ ਦੀ ਗੱਲ ਕਰਦੇ ਆ, ਕਦੇ ਕਿਸੇ ਦੀ ਗੱਲ ਕਰਦੇ ਆ। ਜਿਹੜੇ ਅੱਜ ਜਿਹੜੇ ਚਿੱਟੇ ਦੀ ਗੱਲ ਕਰਦੇ ਸੀਗੇ ਵੀ ਅਸੀਂ ਇੰਨੇ ਦਿਨਾਂ 'ਚ ਚਿੱਟਾ ਖਤਮ ਕਰ ਦਾਂਗੇ, ਜਿਹੜੇ ਮਾਵਾਂ ਦੇ ਪੁੱਤ ਮਰਦੇ ਆ, ਉਹਦਾ ਜਵਾਬਦੇਹ ਕੌਣ ਆ? ਸਰਕਾਰਾਂ ਜਵਾਬਦੇਹ ਆ ਜੀ। ਇੱਕ ਪਰਿਵਾਰ ਦੇ ਵਿੱਚ ਇੱਕ ਮਾਂ ਦਾ ਪੁੱਤ ਚਿੱਟੇ ਨੂੰ ਲੱਗ ਗਿਆ, ਜਿੰਨੀਆਂ ਉਹਦੀਆਂ ਰਿਸ਼ਤੇਦਾਰੀਆਂ ਬਲੱਡ 'ਚ ਨੇੜੇ ਦੀਆਂ, ਸਾਰੀਆਂ ਬਰਬਾਦ ਹੋ ਜਾਂਦੀਆਂ ਜੀ, ਘਰ ਬਰਬਾਦ ਹੋ ਜਾਂਦਾ। ਕਿੱਥੇ ਬੈਠੀਆਂ ਸਰਕਾਰਾਂ, ਕਿੱਥੇ ਗਈਆਂ?
ਅੱਜ ਜੇ ਐਸਐਚਓ ਬੌਂਡ ਕੀਤਾ ਹੋਵੇ, ਐਸਐਸਪੀ ਸਾਹਿਬ ਬੌਂਡ ਕੀਤੇ ਹੋਣ, ਅਫਸਰ ਬੌਂਡ ਕੀਤੇ ਹੋਣ, ਤਾਂ ਸਵਾਲ ਹੀ ਨਹੀਂ ਪੈਦਾ ਕਿਵੇਂ ਚਿੱਟਾ ਵਿਕ ਜੂਗਾ ਜੀ। ਝੂਠੇ ਪਰਚੇ ਤਾਂ ਬਥੇਰੇ ਪਾ ਦਿੰਦੇ ਆ।
ਗੁਰੂ ਸਾਹਿਬ, ਇੱਕ ਇੱਕ ਗੱਲ ਤੁਸੀਂ ਇੱਥੇ ਗੱਲ ਕੀਤੀ ਹੈ ਬਰਗਾੜੀ ਵਾਲੀ ਮਾਮਲੇ ਦੇ ਵਿੱਚ, ਅੱਜ ਰੋਟੀ ਦੀ ਗੱਲ ਆਈ ਆ ਤਾਂ ਅੱਜ ਲੱਖਾਂ ਲੋਕ ਇੱਥੇ ਆ ਗਏ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਮਲਿਆਂ ਦੀ ਬੇਅਦਬੀ ਦੀ ਗੱਲ ਆਉਂਦੀ ਆ, ਕਿਸੇ ਦੇ ਨਾਲ ਨਜਾਇਜ਼ ਧੱਕਾ ਹੋ ਜਾਂਦਾ, ਕਿਸੇ ਮਾਂ ਦਾ ਪੁੱਤ ਹੋ ਜਾਂਦਾ, ਉਹ ਇਕੱਲਾ ਹੀ ਰਹਿ ਜਾਂਦੇ ਆ। ਬਾਰਾਂ ਬਾਰਾਂ ਪੰਦਰਾਂ ਜਣੇ ਆਉਂਦੇ ਆ ਜੀ, ਉਦੋਂ ਤਾਂ ਲੱਖਾਂ ਦਾ ਇਕੱਠ ਦਿਖਦਾ ਨਹੀਂ। ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਸਾਡੇ ਲਈ ਕੀ ਹੋ ਸਕਦਾ? ਰੋਟੀ ਤੋਂ ਵੀ ਉੱਤੇ ਨੇ। ਉਦੋਂ ਜਦੋਂ ਅਸੀਂ ਕਹਿੰਦੇ ਆ ਉੱਥੇ ਤਾਂ ਜੀ ਸਿੰਘ ਬਸ ਸੌ ਕੇ ਬੈਠਾ ਹੁੰਦਾ ਜੀ।
ਦੇਖੋ, ਇਹ ਬਹੁਤ ਵੱਡੀ ਤਕੜੀ ਗੱਲ ਹੈਗੀ ਆ, ਅਸੀਂ ਤਾਂ ਆਪਣੇ ਵੱਲੋਂ ਸਪਸ਼ਟ ਕਰ ਸਕਦੇ ਹਾਂ। ਜਿੱਕਣ ਆਪਾਂ ਅਸੀਂ ਰੋਪੜ ਨੂੰ ਬਿਲੋਂਗ ਕਰਦੇ ਹਾਂ, ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਜੀ। ਪਹਿਲਾਂ ਤਾਂ ਕੌਮੀ ਦਾ ਸਭ ਸਮਝਣਾ ਚਾਹੀਦਾ। ਅਸੀਂ ਉੱਥੇ ਜਿੰਨੇ ਜੋਗੇ ਹਾਂ ਉਹ ਤੋਂ ਵੱਧ ਕੋਸ਼ਿਸ਼ ਕਰੀਦੀ ਆ, ਉੱਥੇ ਡਟ ਕੇ ਪਹਿਰਾ ਵੀ ਦਿੱਤਾ, ਜਾਂਦੇ ਵੀ ਆ, ਸਮੇਂ-ਸਮੇਂ ਤੇ ਜੋ ਉਹਨਾਂ ਨੇ ਕਾਲ ਦਿੱਤੀ ਉੱਥੇ ਪਹਿਰਾ ਵੀ ਦਿੱਤਾ।
ਕਹਿੰਦੇ ਭਾਈ ਹਵਾਰਾ ਦੇ ਪਿਤਾ ਨੂੰ ਕਿਸਾਨੀ ਮੋਰਚੇ ਦੀ ਸਟੇਜ ਤੇ ਨਹੀਂ ਚੜ੍ਹਨ ਦਿੱਤਾ ਗਿਆ, ਉਹ ਵੀ ਕਿਸਾਨ ਸੀ।
ਫਿਰ ਜਿਹੜਾ ਹੁਣ ਥਲੀ ਸਾਹਿਬ ਨੇ ਸਵਾਲ ਕੀਤਾ ਉਹ ਇਹਦੇ ਵਿੱਚੋਂ ਹੀ ਨਿਕਲਦਾ ਇਹਨਾਂ ਦਾ ਜਵਾਬ, ਕਿਉਂਕਿ ਵਿਚਾਰਧਾਰਾ ਦੇ ਲੋਕਾਂ ਦੀ ਬਹੁਤ ਜ਼ਿਆਦਾ ਵਿਚਾਰਧਾਰਾ ਦਾ ਫਰਕ ਹੈਗਾ। ਮੈਂ ਕਹਿਣਾ ਪਹਿਲਾਂ ਹਵਾਰਾ ਸਾਹਿਬ ਦੇ ਜਿਹੜੇ ਪਿਤਾ ਗੁਰਚਰਨ ਸਿੰਘ ਹੁਣੀ, ਉਹਨਾਂ ਨੂੰ ਜਾਣਾ ਹੀ ਨਹੀਂ ਚਾਹੀਦਾ, ਕਿਉਂਕਿ ਦਿੱਲੀ ਦਾ ਉਹਨਾਂ ਨੇ, ਜੇ ਉਹ ਦਿੱਲੀ ਮੋਰਚੇ 'ਚ ਨਹੀਂ ਵੀ ਗਏ ਮੰਨ ਲਓ ਦੋ ਮਿੰਟ ਲਈ, ਪਰ ਉਹਨਾਂ ਨੂੰ ਦਿੱਲੀ ਦਾ ਪਿਛੋਕੜ ਦਾ ਪਤਾ ਸੀ ਨਾ, ਜਿਹੜਾ ਦਿੱਲੀ ਸਟੇਟ ਦਾ ਪਿਛੋਕੜ ਦਾ ਪਤਾ ਸੀ, ਫਿਰ ਕਿਉਂ ਗਏ ਕਾਮਰੇਡ ਲਾਣੇ ਕੋਲ? ਇਹੀ ਤਾਂ ਫਰਕ ਆ, ਸਾਡੀ ਵਿਚਾਰਧਾਰਾ 'ਚ ਹੀ ਫਰਕ ਆ। ਜਿਹੜੇ ਬੰਦੇ ਨੂੰ ਫਤਿਹ ਤੋਂ ਅਲਰਜੀ ਹੈਗੀ ਉਹ ਤੋਂ ਕਿਸਾਨ ਕੀ ਉਮੀਦ ਕਰਦੇ ਆ ਜੀ? ਸਾਤੋਂ ਸਾਨੂੰ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਉਹ ਤੋਂ ਉੱਤੇ ਕੁਛ ਨਹੀਂ ਹੈ।
ਤੁਹਾਡੇ ਤੁਹਾਡੇ ਹੁਣ ਜਿਹੜੇ ਮੋਰਚੇ ਲੱਗਣਗੇ ਉਹਨਾਂ 'ਚ ਕੇਸਰੀ ਨਿਸ਼ਾਨ ਝੁੱਲਣਗੇ, ਕਿਤੇ ਫੇਰ ਨਾ ਉਹ ਗੱਲਾਂ ਆ ਜਾਣ ਵੀ ਕੇਸਰੀ ਨਿਸ਼ਾਨ ਨਹੀਂ ਜੀ ਲਾਉਣੇ, ਇਹ ਲਾ ਦਿਓ, ਕਿਸਾਨੀ ਝੰਡੇ ਹੀ ਰਹਿਣਗੇ। ਬੜੀਆਂ ਗੱਲਾਂ ਹੋਈਆਂ ਪਿਛਲੀ ਵਾਰ।
ਸਾਡੇ ਤਾਂ ਜੀ ਕੇਸਰੀ ਵੀ ਲਹਿਰਾਉਂਦੇ ਆ, ਠੋਕ ਕੇ ਬੋਲੀ ਦਾ ਵੀ ਆ। ਆ ਤੁਸੀਂ ਵੀ ਨਾਲ ਸੀਗੇ ਰੋਪੜ ਦੇ ਵਿੱਚ, ਜਿਹੜੀ ਸ਼ੇਰੇ ਪੰਜਾਬ ਦੀ ਖਾਲਸੇ ਸਰਕਾਰ ਵਿਰਾਸਤੀ ਚੌਂਕੀ ਸੀਗੀ, ਉੱਥੇ ਖਾਲਸੇ ਝੰਡੇ ਵੀ ਲੱਗੇ ਹੋਏ ਆ ਨਾ। ਤੁਸੀਂ ਵੀ ਅੱਗੇ ਤੇ ਸਾਰਿਆਂ ਨੇ ਜਿੰਨੇ ਆ ਜਥੇਬੰਦੀਆਂ ਤਾਂ ਰੋਪੜ 'ਚ ਵੀ ਬਹੁਤ ਹੈਗੀਆਂ, ਤੇ ਫਿਰ ਉੱਥੇ ਡਟ ਕੇ ਤੁਹਾਡੇ ਬਰਾਬਰ ਦਾ ਖੜੇ ਆ, ਠੀਕ ਆ। ਇਸ ਕਰਕੇ ਆ ਨੀਅਤ ਔਰ ਨੀਤੀ ਦੀ ਗੱਲ ਹੈਗੀ ਆ, ਜਿਹਨੇ ਆਪਣੀ ਦੁਕਾਨਦਾਰੀ ਚਲਾਉਣੀ ਆ ਚਲਾਈ ਜਾਵੇ ਜੀ। ਕੱਲੀ ਜਿਹੜੀ ਕਿਸਾਨ ਸ਼ੇਰੇ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਆ, ਕੱਲੀ ਅਸੀਂ ਕਿਸਾਨੀ ਦੀ ਗੱਲ ਨਹੀਂ ਕਰਨੀ।
ਨੌਜਵਾਨ ਨੌਜਵਾਨਾਂ ਦਾ ਇੱਕ ਗਿਲਾ ਹੁੰਦਾ ਵੀ ਸਾਨੂੰ ਲੈ ਜਾਂਦੇ ਆ, ਮੁੜ ਕੇ ਸਾਨੂੰ ਭੰਡੀ ਜਾਂਦੇ, ਸਾਡੇ ਜਜ਼ਬਾਤਾਂ ਨੂੰ ਨਹੀਂ ਸਮਝਦੇ, ਸਾਨੂੰ ਅਲੱਗ ਕਰ ਦਿੰਦੇ ਆ।
ਹਾਂਜੀ,
ਫਿਰ ਇਸ ਵਾਰ ਇਦਾਂ ਤਾਂ ਨਹੀਂ ਹੋਊਗਾ ਵੀ ਨੌਜਵਾਨਾਂ ਦੀ ਸੁਣੀ ਨਹੀਂ ਜਾਊਗੀ, ਨੌਜਵਾਨਾਂ ਨੂੰ ਅਲੱਗ ਕਰ ਦਿੱਤਾ ਜਾਊਗਾ, ਭੰਡਿਆ ਜਾਊਗਾ?
ਜਿਹਨਾਂ ਨੌਜਵਾਨਾਂ ਨਾਲ ਇਦਾਂ ਹੋਊਗਾ ਫਿਰ ਇਹਨਾਂ ਲੋਕਾਂ ਤੇ ਨਾ ਡੰਡਾ ਵੀ ਫਿਰਨਾ। ਹੁਣ ਤਾਂ ਬਚ ਗਏ ਆ, ਹੁਣ ਬਚਣੇ ਨਹੀਂ ਹੈ ਹਾਲੇ ਲੋਕ ਪੂਰੇ, ਪਤਾ ਕਿਸੇ ਨਾ ਕਿਸੇ ਕਾਰਨ ਕਰਕੇ ਚੁੱਪ ਬੈਠੇ ਆ। ਅਸੀਂ ਨੌਜਵਾਨੀ ਨੂੰ ਤੁਹਾਡੇ ਮਾਧਿਅਮ ਨਾਲ ਹੀ ਅਪੀਲ ਕਰਦੇ ਆ ਵੀ ਤੁਹਾਨੂੰ ਜਾਗਣਾ ਚਾਹੀਦਾ। ਦੇਖੋ ਫਰਕ ਕਿਆ, ਜਦੋਂ ਕਿਸਾਨ ਚਲੇ ਹੀ ਗਏ ਉਹਦੇ ਵਿੱਚ ਕਿਸੇ ਵਰਗ 'ਚ ਨਹੀਂ ਹੈਗਾ। ਸਾਡੇ ਆਪਣੇ ਧਰਮ 'ਚ ਤਾਂ ਗੁਰੂ ਸਾਹਿਬ ਨੇ ਕਿਤੇ ਦੱਸਿਆ ਹੀ ਨਹੀਂ ਵੀ ਕਿਸੇ ਵਰਗ 'ਚ ਫਰਕ, ਜਾਤਾਂ ਪਾਤਾਂ ਵਾਲਾ ਕੋਈ ਰੋਲ ਹੀ ਨਹੀਂ ਹੈਗਾ। ਪਰ ਜੇ ਕਹਿਣ ਵੀ ਜੂਤ ਤੋਂ ਬਿਨਾਂ ਸਾਨੂੰ ਤਜਰਬਾ, ਤਜਰਬੇ ਹੀ ਰਹਿ ਜਾਂਦੇ ਕੋਲ ਰਹਿ ਗਏ ਤਜਰਬੇ, ਜਿਨ੍ਹਾਂ ਨੂੰ ਚਾਲੀ ਚਾਲੀ ਸਾਲ ਦੇ ਤਜਰਬੇ ਤੇ ਕੀ ਇੱਕ ਸੜੀ ਹੋਈ ਐਮਐਲਏ ਦੀ ਸੀਟਾਂ ਤੇ ਭੱਜਿਆ ਹੈ।
ਜਿਹੜਾ ਤਜਰਬੇ ਵਾਲੇ ਤੇ ਫਿਰ ਉੱਥੇ ਆਪਣੇ ਡਟ ਕੇ ਖੜੇ ਆ, ਸ਼ਹੀਦੀਆਂ ਵੀ ਦਿੱਤੀਆਂ ਔਰ ਲਲਕਾਰਤੀ, ਔਰ ਫਿਰ ਫਿਰ ਉਹੀ ਜਿਹੜਾ ਨੌਜਵਾਨ ਆ ਉਹ ਯੂਥ ਤੇ ਜਾਊਗਾ। ਯੂਥ ਬਹੁਤ ਅਵੇਅਰ ਆ, ਉਹਨਾਂ ਨੂੰ ਆਪਣੇ ਆਪ ਅੱਜ ਯੂਥ ਬਾਹਰ ਨੂੰ ਕਿਉਂ ਭੱਜਦੇ ਆ? ਤਾਂ ਹੀ ਭੱਜ ਰਿਹਾ ਨਾ ਵੀ ਪੰਜਾਬ ਦੇ ਵਿੱਚ ਉਹਨਾਂ ਨੂੰ ਆਪਣਾ ਯਾਰ ਸਿਸਟਮ ਨਹੀਂ ਲੱਗਦਾ ਵੀ ਯਾਰ ਸਾਡੇ ਬਜ਼ੁਰਗ ਵੀ ਖੇਤੀ ਕਰਦੇ ਤੇ ਸਾਡੇ ਹੁਣ ਪਹਿਲਾਂ ਦਾਦੇ ਪੜਦਾਦੇ, ਫਿਰ ਹੁਣ ਸਾਡੇ ਫਾਦਰ ਸਾਹਿਬ, ਇੱਥੇ ਦੀ ਇੱਥੇ ਗੇਮ ਚੱਲਦੀ ਆ। ਅੱਜ ਉਹਨਾਂ ਨੂੰ ਇਹ ਵੀ ਪਤਾ ਵੀ ਉੱਨੀ ਸੌ ਛਿਹੱਤਰ ਦਾ, ਉਹ ਤਾਂ ਸਾਰੀ ਸਰਚ ਕਰਦੇ ਆ, ਨੈੱਟ ਤੇ ਸਾਰਾ ਕੁਝ ਪਿਆ। ਹੁਣ ਉੱਨੀ ਸੌ ਛਿਹੱਤਰ ਦੀ ਲਾਗਤ ਸਾਨੂੰ ਆਪਾਂ ਨੂੰ ਦੱਸਦੇ ਆ ਸਾਰੇ ਕਿਸਾਨ ਨੂੰ ਵੀ ਇਹ ਤਾਂ ਭੁੱਖੜ ਨੇ, ਇਹ ਤਾਂ ਵਿਹਲੜ ਨੇ ਜੀ। ਕੋਈ ਅਸੀਂ ਮੈਂ ਤੁਹਾਡੇ ਕੈਮਰੇ ਰਾਹੀਂ ਕਹਿ ਰਿਹਾ, ਅਸੀਂ ਨਹੀਂ ਚਾਹੁੰਦੇ ਇਹਦੇ ਨਾਲ ਕੋਈ ਜਥੇਬੰਦੀ ਸਹਿਮਤ ਹੋਵੇ ਨਾ ਹੋਵੇ, ਅਸੀਂ ਨਹੀਂ ਚਾਹੁੰਦੇ, ਸਾਨੂੰ ਇੱਕ ਵੀ ਸਬਸਿਡੀ ਨਹੀਂ ਮਿਲਣੀ ਚਾਹੀਦੀ। ਪਰ ਇਹਦੇ ਬੈਕਗ੍ਰਾਉਂਡ ਤੇ ਜਾਇਆ ਜਾਵੇ, ਉੱਨੀ ਸੌ ਛਿਹੱਤਰ ਦਾ ਦੇਖਿਆ ਜਾਵੇ, ਉਸ ਟਾਈਮ ਕਣਕ ਦਾ ਕੀ ਭਾਅ ਸੀ, ਉਸ ਟਾਈਮ ਮੁਲਾਜ਼ਮ ਦੀ ਕੀ ਤਨਖਾਹ ਸੀ, ਮੁਲਾਜ਼ਮ ਦੀ ਤਨਖਾਹ ਕਿੱਥੇ ਗਈ? ਸਾਨੂੰ ਮੁਲਾਜ਼ਮ ਦੀ ਤਨਖਾਹ ਤੇ ਕੋਈ ਪ੍ਰੋਬਲਮ ਨਹੀਂ ਹੈ, ਪਰ ਯਾਰ ਕਿਸਾਨ 'ਚ ਵੀ ਜਾਨ ਆ, ਉਹ ਵੀ ਖੇਤੀ ਕਰਦਾ ਨਾ। ਕਰਜ਼ਾ ਕਿਸਾਨ ਤੇ ਕਿਉਂ ਚੜ੍ਹਿਆ? ਜਦੋਂ ਇਹ ਜਦੋਂ ਇਹ ਆਪਣੇ ਭਿਖਾਰੀ ਬਣ ਕੇ ਜਿਹੜੀ ਪ੍ਰਧਾਨ ਦੀ ਦੇਸ਼ ਦੇਸ਼ ਦੇ ਪ੍ਰਧਾਨ ਮੰਤਰੀ ਤੇ ਭੀਖ ਮੰਗ ਕੇ ਹੋਰ ਬਾਹਰਲੀਆਂ ਕੰਟਰੀਆਂ ਕੋਲ ਜਾਂਦੇ ਤੇ ਤੇ ਪੰਜਾਬ ਤੇ ਹਰਿਆਣੇ ਨੇ ਉਹਨਾਂ ਦਾ ਜਿਹੜੀ ਭੀਖ ਮੰਗਣੀ ਬੰਦ ਕਰਾਈ ਤੀ। ਅੱਜ ਇਹ ਲੋਕ ਭੁੱਲ ਗਏ ਨਾ ਆਪਣੇ ਸੈਂਟਰ ਪਹਿਲਾਂ ਪੰਜਾਬ ਨਾਲ ਕੋਈ ਚੰਗਾ ਵਿਤਕਰਾ ਰਿਹਾ ਤੇ ਨਾ ਅੱਜ ਹੈਗਾ, ਨਾ ਜਿਹੜੀਆਂ ਪੰਜਾਬ 'ਚ ਕੋਈ ਵੀ ਸਰਕਾਰ ਆ ਜਾਵੇ ਉਹ ਦਿੱਲੀ ਦੀ ਹੱਥ ਠੋਕੀ ਬਣ ਕੇ ਚੱਲੂਗੀ। ਹੁਣ ਤਾਂ ਸਾਰਾ ਹੀ ਕੁਝ ਦੇਖ ਲਿਆ, ਹੁਣ ਤਾਂ ਜਿਹੜੀ ਬਦਲਾਅ ਵਾਲੀ ਸਰਕਾਰ ਆ, ਹੁਣ ਤਾਂ ਪੰਜਾਬ ਦੇ ਲੋਕਾਂ ਅੱਗੇ ਕੋਈ ਸ਼ੱਕੇ ਨਹੀਂ। ਹੁਣ ਤਾਂ ਉਹਨਾਂ ਨੂੰ ਆਪ ਦੇ ਡੰਡੇ 'ਚ ਝੰਡਾ ਪਾਉਣਾ ਪੈਣਾ, ਅਵੇਅਰ ਹੋਣਾ ਪੈਣਾ, ਆਪ ਦੀ ਆਵਾਜ਼ ਆਪ ਬੁਲੰਦ ਕਰਨੀ ਪੈਣੀ ਆ, ਆਪਣੇ ਮੰਗਾਂ ਲਈ ਰੋਡਾਂ ਤੇ ਆਉਣਾ ਪਊਗਾ, ਹਰਾ ਨਾਰਾ ਮਾਰਨਾ ਪੈਣਾ। ਪਰ ਅਸੀਂ ਇਹ ਨਹੀਂ ਕਹਿੰਦੇ ਵੀ ਬਿਨਾਂ ਮਤਲਬ ਤੇ ਧਰਨੇ ਲਾਓ।
ਸੋ ਬਿਲਕੁਲ ਇੱਕ ਵੱਡਾ ਇਕੱਠ ਜਿਹੜਾ ਹੈਗਾ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਹੋਇਆ। ਐਲਾਨ ਹੋਇਆ ਕਿ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰਾਂਗੇ। ਸੋ ਕਿਹੜੇ ਕਿਹੜੇ ਜਾ ਸਕਦੇ ਦਿੱਲੀ, ਕਿਸ ਤਰ੍ਹਾਂ ਦੀ ਉੱਥੇ ਜਜ਼ਬਾਤਾਂ ਦੀ ਕਦਰ ਹੋਊਗੀ, ਉਹ ਸਾਰੀਆਂ ਗੱਲਾਂ ਬਾਤਾਂ ਹੋਈਆਂ। ਜੇ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਤੁਸੀਂ ਇਸ ਐਲਾਨ ਬਾਰੇ ਜਾਂ ਇਹਨਾਂ ਦੀਆਂ ਗੱਲਾਂ ਬਾਤਾਂ ਬਾਰੇ ਕੀ ਸੋਚਦੇ ਹੋ, ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.